ਪੈਸੇ ਮੰਗੋ, ਕਿੰਨੇ ਪੈਸੇ ਦਈਏ ਤੁਹਾਨੂੰ ਸਾਡੇ ਧਰਮ ਚ ਆਉਣ ਦੇ?
ਜਨਾਬ, ਮੈਨੂੰ ਪੈਸੇ ਨਹੀਂ ਚਾਹੀਦੇ। ਪੈਸੇ ਮੇਰੇ ਭਾਪੇ ਨੇ ਮੈਨੂੰ ਸਾਢੇ ਚਾਰ ਲੱਖ ਆਫਰ ਕੀਤੀ ਸੀ। ਮੈਂ ਆਪਣੇ
ਉਹ ਸਾਢੇ ਚਾਰ ਲੱਖ ਤਾਂ ਕੁਛ ਵੀ ਨਹੀਂ, ਕਰੋੜਾਂ 'ਚ ਗੱਲ ਕਰੋ।
ਕਰੋੜਾਂ ਕਰਾਣਾ ਜੀ ਤੁਹਾਨੂੰ ਕਹਿੰਦੇ ਤੇ ਜੇ ਮੰਨ ਲਓ ਮੈਂ ਆਪਣੀ ਜ਼ਮੀਰ ਮਾਰ ਦੂੰਗਾ ਨਾ, ਤੇ ਮੈਨੂੰ ਮਤਲਬ ਵੀ ਕਰੋੜਾਂ ਵੀ ਨਹੀਂ ਚਾਹੀਦੇ।
ਇਹਨਾਂ ਨੇ ਕਹਿੰਦੇ ਵੀ ਤੁਸੀਂ ਨਾ ਮਤਲਬ ਬਾਈਬਲ ਪੜ੍ਹਿਆ ਕਰੋ ਤੇ ਤੁਸੀਂ ਸੈਟੀਸਫਾਈਡ ਹੋ ਜਾਓਗੇ।
ਹੂੰ
ਕਹਿੰਦੇ ਜੋ ਤੁਹਾਡੇ ਮਨ 'ਚ ਹੋਣਗੇ ਸਵਾਲ ਉਹ ਲਿਖ ਲਓ ਤੇ ਤੁਹਾਨੂੰ ਆਨਸਰ ਮਿਲ ਜਾਣਗੇ ਬਾਈਬਲ ਦੇ ਵਿੱਚੋਂ ਹੀ।
ਹੂੰ
ਪੜ੍ਹਦੇ ਰਹੇ, ਪੜ੍ਹਦੇ ਰਹੇ। ਇੱਕ ਪੈਗੰਬਰ ਇਹਨਾਂ ਦੇ, ਉਹਨੇ ਆਪਣੇ ਦੋ ਭੈਣਾਂ ਦੇ ਨਾਲ ਮਤਲਬ ਸੈਕਸ ਕਰਕੇ ਉਹਨਾਂ ਨਾਲ ਬੱਚੇ ਪੈਦਾ ਕੀਤੇ ਵੀ ਮਤਲਬ ਫਿਰ ਉਹਦੇ ਵਿੱਚ ਤੇ ਲਿਖਿਆ ਆਪਣੀਆਂ ਭੈਣਾਂ ਨਾਲ ਸੈਕਸ ਕਰਕੇ ਬੱਚੇ ਕਰੋ, ਆਪਣੀਆਂ ਕੁੜੀਆਂ ਨਾਲ ਫਿਰ ਤੁਸੀਂ ਵੀ ਕਰੋ, ਫਿਰ ਮੈਂ ਤੁਹਾਨੂੰ ਮੰਨਦਾ ਵੀ ਤੁਸੀਂ ਸੱਚੇ ਧਰਮ ਦੇ ਵਿੱਚ ਚੱਲਣ ਦੇ।
ਘਰੋਂ ਫੋਨ ਆਉਣੇ ਨਹੀਂ ਸ਼ੁਰੂ ਹੋਏ ਕਿ ਤੂੰ ਵਾਪਸ ਆ ਜਾ, ਕਿਹੜੇ ਪੰਗੇ 'ਚ ਪੈ ਰਿਹਾ ਆ, ਅਸੀਂ ਇਸ ਚੀਜ਼ ਨੂੰ ਲੈ ਕੇ ਕਈ ਫੋਨ ਨਹੀਂ ਆਉਣਾ ਸ਼ੁਰੂ ਹੋਇਆ?
ਘਰੋਂ ਤੇ ਮੈਨੂੰ ਆਉਣੇ ਆਉਣੇ ਮੈਨੂੰ ਕਈ ਮਤਲਬ ਵੀ ਬਲੈਂਕ ਕਾਲ ਪਾਸਟਰ ਜਾਂ ਫਾਦਰ ਵਗੈਰਾ ਦੀਆਂ ਆਉਂਦੀਆਂ ਰਹੀਆਂ, ਜਿਨ੍ਹਾਂ ਨੇ ਮਤਲਬ ਵੀ ਮੈਨੂੰ ਮਤਲਬ ਵੀ ਬਹੁਤ ਜ਼ਿਆਦਾ ਪੈਸੇ ਆਫਰ ਕੀਤੇ।
ਹੂੰ
ਕਹਿ ਕਹਿ ਦਿੰਦੇ ਸਕੈਨਰ ਸੈਂਡ ਕਰਦੇ, ਅਸੀਂ ਤੈਨੂੰ ਦਸ ਲੱਖ ਪੰਦਰਾਂ ਲੱਖ ਮਤਲਬ ਪਹਿਲੇ ਪਾ ਦਾਂਗੇ, ਤੈਨੂੰ ਨਹੀਂ ਸਾਡੇ ਤੇ ਯਕੀਨ।
ਹੂੰ ਹੂੰ ਤੁਹਾਡੇ ਮਾਪੇ ਨੇ ਫਿਰ ਜਦੋਂ ਤੁਹਾਨੂੰ ਘਰੋਂ ਕੱਢਿਆ, ਫਿਰ ਕੁਛ ਦਿੱਤਾ ਲਿੱਤਾ ਵੀ? ਜਿਵੇਂ ਤੁਸੀਂ ਕਹਿੰਦੇ ਸਾਢੇ ਚਾਰ ਲੱਖ ਰੁਪਇਆ ਦੇ ਰਹੇ ਸੀਗੇ ਉਹ, ਫਿਰ ਕੁਛ ਦਿੱਤਾ ਵੀ ਕਿ?
ਹਾਂਜੀ, ਬਿਲਕੁਲ ਦਿੱਤਾ ਵਾ। ਮੇਰੇ ਉੱਤੇ ਕੇਸ ਕਰਤਾ ਇਹਨਾਂ ਨੇ, ਮੈਨੂੰ ਮਤਲਬ ਤਿੰਨ ਸੌ ਸੱਤ ਦੀ ਧਾਰਾ ਦਿੱਤੀ ਆ, ਮੈਨੂੰ ਚੋਰ ਦਾ ਖਿਤਾਬ ਦਿੱਤਾ ਵਾ, ਨਸ਼ੇੜੀ ਦਾ ਖਿਤਾਬ ਦਿੱਤਾ ਵਾ। ਕੱਪੜੇ ਪਾਏ ਮੇਰੇ ਲਾਲੇ, ਪਿਛਲੇ ਸਾਲ ਲੈ ਕੇ ਦਿੱਤੇ, ਉਹ ਸਾਰੇ ਮੇਰੇ ਕੋਲ ਲੈ ਲਏ, ਬੂਟ ਲਾਲੇ ਮੇਰੇ ਕੋਲ।
ਤੇ ਫਿਰ ਆਹ ਕੱਪੜੇ ਕਿੰਨੇ ਲੈ ਕੇ ਦਿੱਤੇ?
ਇਹ ਸਰਦਾਰ ਸਾਹਿਬ ਉਹਨਾਂ ਨੇ ਮੈਨੂੰ ਲੈ ਕੇ ਦਿੱਤੇ।
ਕਿ ਸਟੇਜਾਂ ਤੇ ਦਾੜੀਆਂ ਵਾਲੇ ਪੱਗਾਂ ਬਣਾ ਕੇ ਤੁਸੀਂ ਨਚਾ ਤੇ ਸਕਦੇ ਹੋ, ਪਰ ਖੰਡੇ ਦੀ ਧਾਰ ਤੇ ਕੋਈ ਕੋਈ ਨੱਚਦਾ।
ਹੂੰ
ਇਹ ਉਹ ਗੁਰੂ ਦਾ ਖਾਲਸਾ ਹੈ। ਪਹਿਲਾਂ ਤਾਂ ਇਹਨੂੰ ਡਰਾਇਆ ਧਮਕਾਇਆ ਗਿਆ ਵੀ ਸਾਨੂੰ ਉੱਤੋਂ ਹੁਕਮ ਹੋਇਆ।
ਕਿੱਥੋਂ ਉੱਪਰੋਂ?
ਮੈਨੂੰ ਕੀ ਪਤਾ ਕਿੱਥੋਂ ਉੱਤੋਂ ਹੁਕਮ ਆਇਆ। ਕਹਿੰਦਾ ਉੱਤੋਂ ਉੱਤੋਂ ਹੁਕਮ ਹੋਇਆ ਵਾ, ਤੈਨੂੰ ਚੁੱਕ ਕੇ ਲੈ ਕੇ ਆਉਣਾ। ਤੇ ਮੈਂ ਉਹਨਾਂ ਵੀਰਾਂ ਨੂੰ ਆਖਦਾ ਕਿ ਆਹ ਵੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਲੈਟਰ ਪੈਡ ਆ, ਤੇ ਇਹ ਹੁਣ ਸਾਨੂੰ ਵੀ ਨਿਰੰਕਾਰ ਦਾ ਹੁਕਮ ਹੋ ਗਿਆ ਕਿ ਭਾਈ ਇਹ ਹੁਣ ਟੀਨੂ ਨਹੀਂ ਰਿਹਾ, ਹਰਪ੍ਰੀਤ ਸਿੰਘ ਬਣ ਗਿਆ।
ਹੂੰ ਹੂੰ
ਤੁਹਾਡੇ ਹੁਕਮਰਾਨਾਂ ਦੇ ਉੱਪਰ ਵੀ ਇਸ ਅਕਾਲ ਪੁਰਖ ਬੈਠਾ ਹੈ, ਉਹਦਾ ਹੁਕਮ ਹੋ ਗਿਆ ਕਿ ਦਵਿੰਦਰ ਸਿੰਘ ਇਹਨੂੰ ਭਰਾ ਬਣਾ ਕੇ ਆਪਣੇ ਘਰ ਰੱਖ, ਵੀ ਘਰ ਆਏ ਮਹਿਮਾਨ ਵਾਸਤੇ ਦੇਗ ਤੇ ਜਿਹੜਾ ਚੜ੍ਹ ਕੇ ਆਊਗਾ ਤੇਗ।
ਹੂੰ
ਹੁਣ ਸੋਚ ਸਮਝ ਕੇ ਆਇਓ, ਇਹ ਹੁਣ ਤੁਹਾਡੇ ਮੂੰਹ ਤੇ ਚਪੇੜ ਮਾਰ ਕੇ ਗਿਆ।
ਨੰਗੇ ਕਰਕੇ ਘਰੋਂ ਕੱਢ ਦਿੱਤਾ ਗਿਆ ਹੋਵੇ, ਉਹ ਬਾਪ ਨੂੰ ਕੀ ਕਵਾਂਗੇ ਅਸੀਂ ਇਸ ਵੇਲੇ?
ਔਰੰਗਜ਼ੇਬ ਔਰੰਗਜ਼ੇਬ ਹੀ ਹੈ। ਪਿਓ ਨੇ ਕੇਸ ਕਰਤਾ, ਭਾਬੀ ਸਕੀ ਤੋਂ ਬਿਆਨ ਦਵਾ ਕੇ ਵੀ ਮੇਰੇ ਨਾਲ ਇਹਨੇ ਮਤਲਬ ਗਲਤ ਹਰਕਤਾਂ ਕਰਦਾ। ਹੁਣ ਮੇਰੇ ਕੋਲ ਤੇ ਚਾਰ ਦਿਨ ਆ, ਮੇਰੀਆਂ ਨਿੱਕੀਆਂ ਨਿੱਕੀਆਂ ਬੱਚੀਆਂ 'ਚ ਮੇਰੇ ਘਰ 'ਚ ਰਹਿ ਰਿਹਾ ਵਾ।
ਹੂੰ ਹੂੰ
ਨਸ਼ੇੜੀ ਕਹਿ ਤਾ, ਮੈਂ ਤੈਨੂੰ ਵਿਚਾਰੇ ਨੂੰ ਚਿਪਸ ਦਾ ਪੈਕਟ ਵੀ ਨਹੀਂ ਕਿਤੇ ਖਾਂਦਿਆਂ ਵੇਖਿਆ। ਕਹਿੰਦਾ ਭਾਜੀ ਮੈਂ ਬਾਹਰ ਦਾ ਖਾਂਦਾ ਨਹੀਂ, ਤੇ ਨਸ਼ਾ ਕਿੱਥੋਂ ਕਰ ਲੂਗਾ?
ਹੂੰ
ਉਹ ਤਾਂ ਬੰਦਾ ਵੀ ਦੂਜਿਆਂ ਨੂੰ ਕਹਿਣ ਡੇ ਵੀ ਰੱਬ ਦਾ ਨਾਂ ਜਪੋ ਤੁਹਾਨੂੰ ਸਵਰਗ ਮਿਲੇਗਾ, ਤੇ ਜਿਹੜੀ ਇਹ ਗੁੰਡਾਗਰਦੀ ਕਰਦੇ ਇਹਨਾਂ ਜਪਣਾ ਕਦੋਂ ਆ?
ਹੂੰ
ਗਨਮੈਨ ਲਾ ਕੇ ਤੁਰੇ ਫਿਰਨ ਡੇ ਪਿੰਡੋਂ ਪਿੰਡੀ ਜਾ ਕੇ, ਇਹਨਾਂ ਨੇ ਰੱਬ ਦਾ ਨਾਂ ਨਹੀਂ ਜਪਣਾ, ਇਹਨਾਂ ਨੂੰ ਇਹਨਾਂ ਨੂੰ ਸਵਰਗ ਨਹੀਂ ਮਿਲਣਾ ਕਿ ਕਿਉਂਕਿ ਸਵਰਗ ਤੇ ਭੋਗ ਰਹੇ ਆ, ਇਹ ਸਵਰਗ ਭੋਗ ਰਹੇ ਆ।
ਹੂੰ ਹੂੰ ਹੂੰ
ਸੋ ਸੋ ਗੱਲ ਇਦਾਂ ਵੀ ਜੇ ਕੋਈ ਮੇਰੇ ਵਰਗਾ ਇਹਨਾਂ ਨੂੰ ਅੱਖਾਂ ਚੱਖਾਂ ਪਾ ਕੇ ਸਵਾਲ ਕਰਦਾ ਤੇ ਇਹਨਾਂ ਦੀਆਂ ਧਾਰਮਿਕ ਭਾਵਨਾਵਾਂ ਭੜਕ ਜਾਂਦੀਆਂ, ਤੇ ਸਾਡੀਆਂ ਤੇ ਧਾਰਮਿਕ ਭਾਵਨਾ ਹੈ ਹੀ ਨਹੀਂ ਨਾ।
ਹੂੰ ਹੂੰ
ਪੱਗ ਬਣਾ ਕੇ ਉਹ ਫਲਾਣਾ ਕਰ ਲਾ, ਪੱਗ ਬਣਾ ਕੇ ਉਹ ਕਰ ਲਾ, ਜੇ ਕਰ ਲਾ, ਇਹ ਦਸਤਾਰ ਗੁਰੂ ਦਿੱਤੀ ਹੋਈ ਹੈ।
ਭੈਣ ਭਰਾ ਜਿਹੜੇ ਹੈਗੇ ਨੇ ਉਹ ਕਿਸ ਤਰ੍ਹਾਂ ਦਾ ਸਹਿਯੋਗ ਕਰਦੇ ਨੇ ਉਹਨਾਂ?
ਉਹਨਾਂ ਨੂੰ ਇਹ ਲੱਗਦਾ ਆ ਕਿ ਇਹ ਗਲਤ ਰਸਤੇ ਤੇ ਚਲ ਗਿਆ।
ਕਿਉਂ ਉਹਨਾਂ ਨੂੰ ਕਿਉਂ ਲੱਗਦਾ ਕਿ ਇਸ ਉਹੀ ਚੀਜ਼ਾਂ ਪਾਈਆਂ ਗਈਆਂ ਨੇ ਘੋਲ ਘੋਲ ਕੇ ਦਿਮਾਗ?
Brain wash.
ਇਹਨੂੰ ਕਹਿ ਰਹੇ ਸੀ ਪੈਸਾ ਹੀ ਅੰਮ੍ਰਿਤ ਆ, ਅੱਜ ਕੱਲ੍ਹ ਤੇ ਕਲਮ ਦਾ ਜ਼ਮਾਨਾ, ਸਿੱਖ ਕਿਰਪਾਨਾਂ ਪਾਈ ਫਿਰਦੇ ਆ। ਉਹਨਾਂ ਦੇ ਦਿਮਾਗ ਦੇ ਵਿੱਚ ਨਾ ਨਿਹੰਗ ਸਿੰਘ ਬਾਣੇ ਵਾਲੇ ਜਾਂ ਗੁਰੂ ਦੇ ਸਿੱਖ ਜਿਹੜੇ ਨਾ ਉਹ ਖਾਲਿਸਤਾਨੀ ਹੈ।
ਪੰਜਾਬ ਵਿੱਚ ਲਗਾਤਾਰ ਹੀ ਈਸਾਈ ਭਾਈਚਾਰੇ ਵੱਲੋਂ ਸਿੱਖ ਨੌਜਵਾਨਾਂ ਨੂੰ ਆਪਣੇ ਧਰਮ ਨੂੰ ਪਰਿਵਰਤਨ ਕਰਨ ਵਾਸਤੇ ਜ਼ੋਰ ਪਾਇਆ ਜਾਂਦਾ ਹੈ, ਲੇਕਿਨ ਹਮੇਸ਼ਾ ਹੀ ਇਸ ਦਾ ਕੋਈ ਵੀ ਪ੍ਰੂਫ ਜਿਹੜਾ ਹੈ ਉਹ ਸਾਹਮਣੇ ਨਹੀਂ ਆ ਪਾਇਆ। ਲੇਕਿਨ ਅੱਜ ਇੱਕ ਇਸ ਤਰ੍ਹਾਂ ਦਾ ਨੌਜਵਾਨ ਜਿਸ ਵੱਲੋਂ ਹੁਣ ਕ੍ਰਿਸਚਨ ਕਮਿਊਨਿਟੀ ਨੂੰ ਛੱਡ ਕੇ ਸਿੱਖ ਧਰਮ ਨੂੰ ਅਪਣਾਇਆ ਗਿਆ ਹੈ ਅਤੇ ਉਸ ਨੂੰ ਵਾਪਸ ਜਾਣ ਵਾਸਤੇ ਕਰੋੜਾਂ ਰੁਪਏ ਦੀ ਆਫਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਉਸ ਨੌਜਵਾਨ ਦਾ ਨਾਮ ਪਹਿਲਾਂ ਟੀਪੂ ਸੀ, ਲੇਕਿਨ ਉਹ ਹਰਪ੍ਰੀਤ ਸਿੰਘ ਬਣ ਗਿਆ ਜਦੋਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਸ ਵੱਲੋਂ ਅੰਮ੍ਰਿਤਪਾਨ ਜਿਹੜਾ ਹੈ ਉਹ ਕੀਤਾ ਗਿਆ। ਉਹ ਨੌਜਵਾਨ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਦੇ ਹਾਂ, ਕਿਉਂਕਿ ਅਕਸਰ ਹੀ ਇਹ ਚੀਜ਼ਾਂ ਜ਼ਰੂਰ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਧਰਮ ਪਰਿਵਰਤਨ ਹੁੰਦਾ ਹੈ ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਵਾਪਸ ਉਸ ਨੂੰ ਲੈ ਕੇ ਜਾਣ ਵਾਸਤੇ ਕਰੋੜਾਂ ਰੁਪਏ ਜਿਹੜੇ ਨੇ ਉਹ ਲਗਾਉਂਦੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੀਪੂ ਤੋਂ ਹਰਪ੍ਰੀਤ ਸਿੰਘ ਬਣੇ ਹੋ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਜ਼ਿਆਦਾ, ਕਿ ਮਤਲਬ ਵੀ ਹੁਣ ਸਵਾ ਲੱਖ ਹੋ ਗਿਆ ਜੀ।
ਕਿਸ ਤਰ੍ਹਾਂ ਦਿਮਾਗ 'ਚ ਆਇਆ ਕਿ ਹਰਪ੍ਰੀਤ ਸਿੰਘ ਬਣਨਾ ਆ ਔਰ ਈਸਾਈ ਭਾਈਚਾਰੇ ਨੂੰ ਛੱਡਣਾ ਹੈ?
ਕੁਛ ਚੀਜ਼ਾਂ ਮੈਨੂੰ ਈਸਾਈ ਧਰਮ ਦੇ ਵਿੱਚ ਸਹੀ ਨਹੀਂ ਲੱਗੀਆਂ, ਜਿਸ ਕਰਕੇ।
ਕਿਹੜੀ ਕਿਹੜੀ ਚੀਜ਼ ਜਿਹੜੀ ਹੈ ਠੀਕ ਨਹੀਂ ਲੱਗੀ?
ਭੈਣ ਭਰਾ ਦੇ ਰਿਸ਼ਤੇ ਦੀ ਮਰਿਆਦਾ ਨਹੀਂ ਹੈਗੀ ਤੇ ਕੁੜੀ ਦੇ ਦੇ ਰਿਸ਼ਤੇ ਦੀ ਮਰਿਆਦਾ ਨਹੀਂ ਹੈਗੀ, ਪਿਓ ਦੇ ਰਿਸ਼ਤੇ ਦੀ ਮਰਿਆਦਾ ਨਹੀਂ ਹੈਗੀ ਇਹਦੇ ਵਿੱਚ। ਕੁਛ ਪੈਗੰਬਰ ਇਹਨਾਂ ਦੇ, ਉਹਨਾਂ ਨੇ ਆਪਣੀਆਂ ਕੁੜੀਆਂ ਦੇ ਨਾਲ ਹੀ ਸੈਕਸ ਕਰਕੇ ਬੱਚੇ ਪੈਦਾ ਕੀਤੇ।
ਇਹ ਕਿੱਥੋਂ ਤੁਸੀਂ ਸੁਣਿਆ ਇਸ ਚੀਜ਼ਾਂ ਜਿਹੜੀਆਂ ਪੜ੍ਹੀਆਂ ਜਾਂ ਸੁਣੀਆਂ ਕਿੱਥੋਂ ਨੇ?
ਓਲਡ ਟੈਸਟਾਮੈਂਟ, ਪੁਰਾਣੇ ਨਿਯਮ ਦੇ ਵਿੱਚ ਇਹ ਲਿਖਿਆ ਗਿਆ ਹੈ।
ਤੁਸੀਂ ਪੜ੍ਹੀ ਹੈ ਖੁਦ?
ਹਾਂਜੀ, ਖੁਦ ਪੜ੍ਹੀ ਹੈ। ਮੈਂਸ਼ਨ ਹਰ ਬਾਈਬਲ ਦੇ ਵਿੱਚ ਆ। ਬਾਕੀ ਜਿਹੜੀ ਅੱਜ ਨਵੀਆਂ ਬਾਈਬਲਾਂ ਆਉਂਦੀਆਂ ਹੈ, ਜਿਹੜੇ ਨਵੇਂ ਜਿਹੜੇ ਬਣੇ ਬਣ ਰਹੇ ਆ ਜਾਂ ਕਨਵਰਟ ਹੋ ਰਹੇ ਆ, ਉਹਨਾਂ ਨੂੰ ਮਤਲਬ ਵੀ ਨਿਊ ਟੈਸਟੀਮਨੀ ਪੜ੍ਹਾਉਂਦੇ ਆ, ਜਿਹੜੇ ਵੀ ਮਤਲਬ ਨਵੇਂ ਬਾਰੇ, ਓਲਡ ਟੈਸਟੀਮੈਂਟ ਪੜ੍ਹਾਉਂਦੇ ਨਹੀਂ ਆ।
ਲੇਕਿਨ ਅੱਜ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਈਸਾਈ ਭਾਈਚਾਰੇ ਦੇ ਵਿੱਚ ਜਾਂ ਈਸਾਈ ਧਰਮ ਨੂੰ ਅਪਣਾ ਰਹੇ ਨੇ, ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਜ਼ਰ ਨਹੀਂ ਆ ਰਹੀ। ਤੁਸੀਂ ਸਿੱਖ ਧਰਮ ਦੇ ਵਿੱਚ ਚਲੇ ਗਏ, ਤੁਸੀਂ ਕਹਿ ਰਹੇ ਹੋ ਕਿ ਮੈਨੂੰ ਇਹ ਪਿਆਰ ਆਇਆ, ਕੀ ਕਾਰਨ, ਡਿਫਰੈਂਸ ਕੀ ਦੋਨਾਂ ਦੇ ਵਿੱਚ?
ਜਾਂ ਤੇ ਉਹ ਸਹੀ ਤਰੀਕੇ ਨਾਲ ਪੜ੍ਹਦੇ ਨਹੀਂ ਆ। ਅਗਰ ਉਹਨਾਂ ਨੇ ਬਾਈਬਲ ਪੜ੍ਹਨੀ ਆ ਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਪੰਜਾਬੀ 'ਚ ਨਹੀਂ ਪੜ੍ਹਨੀ ਚਾਹੀਦੀ। ਪੰਜਾਬੀ ਦੇ ਮੀਨਿੰਗ ਦੋ ਨਿਕਲਦੇ ਆ ਹਰ ਗੱਲ ਦੇ। ਇਸ ਕਰਕੇ ਤੁਸੀਂ ਹਿੰਦੀ ਦਾ ਉਚਾਰਨ ਕਰੋ, ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ।
ਤੁਸੀਂ ਕੀਤਾ ਸੀ ਉਚਾਰਨ?
ਹਾਂਜੀ।
ਮੈਂ ਸੁਣਿਆ ਤੁਸੀਂ ਬਾਈਬਲ ਪੜ੍ਹਨ ਲੱਗੇ ਸੀ ਕਿ ਤੁਹਾਨੂੰ ਕਿਸੇ ਨੇ ਕਿਹਾ ਕਿ ਤੇਰੇ ਸਵਾਲਾਂ ਦੇ ਜਵਾਬ ਇਹ ਚੋਂ ਮਿਲਣਗੇ ਤੇ ਹੋਰ ਹੀ ਸ਼ਸ਼ੋਪੰਚ ਪੈ ਗਏ। ਕੀ ਸੀ ਉਹ ਕਹਾਣੀ ਸਾਰੀ? ਉਹ
ਉਹ ਕਹਾਣੀ ਇਹ ਸੀ, ਕੋਈ ਸਾਡੇ ਲਾਗੇ ਪਾਸਟਰ ਸੀ ਤੇ ਉਹ ਮੈਨੂੰ ਕਹਿੰਦੇ ਵੀ ਮੇਰਾ ਇਹੀ ਵੀ ਮੈਨੂੰ ਨਾ ਮਤਲਬ ਸੈਟੀਸਫਾਈਡ ਜਿਹਾ ਨਹੀਂ ਹੋ ਰਿਹਾ ਦਿਮਾਗ ਨੂੰ ਵੀ ਤੇ ਆਪਣੇ ਆਪ ਨੂੰ ਵੀ, ਮੈਨੂੰ ਐਂ ਲੱਗਦਾ ਨਹੀਂ ਵੀ ਮੈਂ ਸੈਟੀਸਫਾਈਡ ਆ। ਤੇ ਇਹਨਾਂ ਨੇ ਕਹਿੰਦੇ ਵੀ ਤੁਸੀਂ ਨਾ ਮਤਲਬ ਬਾਈਬਲ ਪੜ੍ਹਿਆ ਕਰੋ ਤੇ ਤੁਸੀਂ ਸੈਟੀਸਫਾਈਡ ਹੋ ਜਾਓਗੇ, ਤੇ ਕਹਿੰਦੇ ਜੋ ਤੁਹਾਡੇ ਮਨ 'ਚ ਹੋਣਗੇ ਸਵਾਲ ਉਹ ਲਿਖ ਲਓ ਤੇ ਤੁਹਾਨੂੰ ਆਨਸਰ ਮਿਲ ਜਾਣਗੇ ਬਾਈਬਲ ਦੇ ਵਿੱਚੋਂ ਹੀ, ਵੀ ਜੋ ਸਾਇੰਸ ਵੀ ਨਹੀਂ ਦੇ ਰਹੀ ਮਤਲਬ ਉਹ ਆਨਸਰ ਵੀ ਮਿਲ ਜਾਣਗੇ। ਮੈਂ ਕਿਹਾ ਚਲੋ ਠੀਕ ਹੈ। ਅਸੀਂ ਮਤਲਬ ਉਹ ਚੀਜ਼ ਨੂੰ ਸਵਾਲ ਲਿਖੇ, ਰਜਿਸਟਰ ਲੈ ਲਿਆ, ਉਹਦੇ ਤੇ ਲਿਖ ਕੇ ਤੇ ਬਾਈਬਲ ਪੜ੍ਹਨੀ ਸ਼ੁਰੂ ਕਰਤੀ। ਉਨੱਤੀ ਦਿਨ ਮੈਨੂੰ ਲੱਗੇ ਪੂਰੀ ਬਾਈਬਲ ਪੜ੍ਹਨ ਲੱਗਿਆ।
ਬਾਈਬਲ ਪੜ੍ਹਦਾ ਰਿਹਾ, ਲੋਕਡਾਊਨ ਹੁੰਦਾ ਸੀ, ਵਿਹਲੇ ਤੇ ਹੁੰਨੇ ਹਾਂ, ਤੇ ਪੜ੍ਹਦੇ ਰਹੇ ਪੜ੍ਹਦੇ ਰਹੇ ਤੇ ਪੜ੍ਹ ਪੜ੍ਹ ਕੇ ਨਾ ਮਤਲਬ ਵੀ ਉਹਦਾ ਮਤਲਬ ਅਸੀਂ ਜਵਾਬ ਲੈਣ ਗਏ ਸੀ, ਉਲਟਾ ਪੈਂਹਠ ਸਵਾਲ ਮੇਰੇ ਕੋਲ ਆ ਗਏ ਹੋਰ।
ਹੂੰ ਹੂੰ ਕਿਹੜੇ ਕਿਹੜੇ ਸਵਾਲ ਸੀਗੇ ਉਹ 'ਚ?
ਇੱਦਾਂ ਹੀ ਮਤਲਬ ਵੀ ਜਿੱਦਾਂ ਵੀ ਭੈਣ ਭਰਾ ਦੇ ਰਿਸ਼ਤੇ ਦੀ ਮਰਿਆਦਾ ਨਹੀਂ ਆ, ਕੁਛ ਹੋਰ ਬਹੁਤ ਚੀਜ਼ਾਂ ਆ। ਮੈਨੂੰ ਉਹ ਲੋਕਡਾਊਨ ਤੋਂ ਪਹਿਲੇ ਦੀਆਂ ਚੀਜ਼ਾਂ ਮਤਲਬ ਵੀ ਪੜ੍ਹ ਰਿਹਾ ਆ। ਬਾਕੀ ਕੋਈ ਗੱਲ ਨਹੀਂ, ਥੋੜ੍ਹੇ ਦੇਰ ਤੱਕ ਆਪਾਂ ਇਹ ਚੀਜ਼ ਐਕਸਪੋਜ਼ ਕਰਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ।
ਲੇਕਿਨ ਕਈ ਲੋਕ ਸਵਾਲ ਪੁੱਛਣਗੇ ਵੀ, ਜਿਵੇਂ ਤੁਸੀਂ ਕਹਿੰਦਾ ਪੈਂਹਠ ਸਵਾਲ ਨੇ, ਕੋਈ ਚਾਰ ਸਵਾਲ ਜਿਹੜੇ ਤੁਸੀਂ ਉਹ ਲੋਕਾਂ ਨੂੰ ਪੁੱਛਣਾ ਚਾਹੋ ਜਿਹੜੇ ਕਮੈਂਟਾਂ ਦੇ ਵਿੱਚ ਗਿਆਨ ਭੋਗਦੇ ਨੇ, ਉਹਨਾਂ ਨੂੰ ਪੁੱਛਣਾ ਚਾਹੋ ਕਿ ਬਾਈਬਲ ਦੇ ਵਿੱਚ ਆਹ ਚਾਰ ਸਵਾਲ ਜਿਹੜੇ ਮੇਰੇ ਸਪੈਸੀਫਿਕ ਹੈਗੇ ਨੇ, ਇਹ ਪੁੱਛੇ ਜਾ ਸਕਣ।
ਹਾਂਜੀ, ਚਲੋ ਠੀਕ ਹੈ, ਆਪਾਂ ਇਹ ਕਹਿ ਦਿੰਦੇ ਆ ਅਗਰ ਪਰਮਾਤਮਾ ਆ, ਉਹਨੂੰ ਭੂਤਕਾਲ, ਭਵਿੱਖਕਾਲ, ਹਰ ਇੱਕ ਚੀਜ਼ ਦੀ ਨੌਲੇਜ ਹੈ।
ਹੂੰ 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 ਹੂੰ
ਠੀਕ ਹੈ ਜੀ। ਉਹਦੇ ਵਿੱਚ ਸਟਾਰਟ ਤੇ ਜਦੋਂ ਆਪਾਂ ਸ੍ਰਿਸ਼ਟੀ ਸ਼ੁਰੂ ਕਰਦੇ ਹਾਂ ਤੇ ਪਰਮਾਤਮਾ ਨੇ, ਚਲੋ ਆਪਾਂ ਇਹਨਾਂ ਨੂੰ ਇੱਕੋ ਸਵਾਲ ਪੁੱਛਦੇ ਹਾਂ, ਜੇ ਪਰਮਾਤਮਾ ਹਰ ਇੱਕ ਚੰਗੀ ਚੰਗੀ ਕਰਦਾ, ਇਹਨਾਂ ਦੀ ਬਾਈਬਲ ਦੇ ਵਿੱਚ ਲਿਖਿਆ ਆ, ਠੀਕ ਆ।
ਹੂੰ ਹੂੰ
ਅਗਰ ਪਰਮਾਤਮਾ ਹਰ ਇੱਕ ਚੰਗੀ ਕਰਦਾ ਵਾ ਤੇ ਉਹਨੇ ਫਿਰ ਸ਼ੈਤਾਨ ਕਿਉਂ ਬਣਾਇਆ? ਮੈਨੂੰ ਇਹਦਾ ਜਵਾਬ ਦਿੱਤਾ ਜਾਵੇ।
ਹੂੰ
ਫਿਰ ਸ਼ੈਤਾਨ ਆਪਣੇ ਆਪ ਤੇ ਬਣ ਨਹੀਂ ਜਾਂਦਾ, ਕਿਉਂਕਿ ਸ਼ੈਤਾਨ ਨੂੰ ਬਣਾਉਣ ਵਾਲਾ ਵੀ ਤੇ ਕੋਈ ਹੋਏਗਾ।
ਹੂੰ
ਇਹਦਾ ਜਵਾਬ ਮੈਨੂੰ ਇੰਨਾ ਕੁ ਚਾਹੀਦਾ।
ਇਹ ਤਾਂ ਇੱਕ ਹੋ ਗਿਆ, ਦੂਸਰਾ ਹੋ ਗਿਆ ਕੁੜੀਆਂ ਦੇ ਨਾਲ ਸੰਬੰਧ ਬਣਾਉਣਾ, ਤੀਸਰਾ ਸਵਾਲ।
ਤੀਸਰਾ ਮਤਲਬ ਆਪਣੀ ਇੱਕ ਪੈਗੰਬਰ ਇਹਨਾਂ ਦੇ, ਉਹਨੇ ਆਪਣੇ ਦੋ ਭੈਣਾਂ ਦੇ ਨਾਲ ਮਤਲਬ ਸੈਕਸ ਕਰਕੇ ਉਹਨਾਂ ਨਾਲ ਬੱਚੇ ਪੈਦਾ ਕੀਤੇ। ਵੀ ਮਤਲਬ ਵੀ ਜੇ ਤਾਂ ਤੁਸੀਂ ਮਤਲਬ ਵੀ ਕ੍ਰਿਸਚਨ ਟੀ ਨੂੰ ਫੋਲੋ ਕਰਦੇ ਜੇ, ਬਹੁਤ ਵਧੀਆ ਤਰੀਕੇ ਨਾਲ ਫੋਲੋ ਕਰਦੇ ਜੇ, ਫਿਰ ਉਹਦੇ ਵਿੱਚ ਤੇ ਲਿਖਿਆ ਆਪਣੀਆਂ ਭੈਣਾਂ ਨਾਲ ਸੈਕਸ ਕਰਕੇ ਬੱਚੇ ਕਰੋ, ਆਪਣੀਆਂ ਕੁੜੀਆਂ ਨਾਲ ਫਿਰ ਤੁਸੀਂ ਵੀ ਕਰੋ, ਫਿਰ ਮੈਂ ਤੁਹਾਨੂੰ ਮੰਨਦਾ ਵੀ ਤੁਸੀਂ ਸੱਚੇ ਧਰਮ ਦੇ ਵਿੱਚ ਚੱਲਣ ਦੇ ਜੇ।
ਹੂੰ ਹੂੰ ਚੌਥਾ।
ਚੌਥਾ ਇਹਨਾਂ ਦਾ ਇਹ ਆ ਵੀ ਇਹਨਾਂ ਨੇ ਮਤਲਬ ਆਦਮ ਹਵਾ ਦੇ ਸਟਾਰਟ ਕਰਦੇ ਆ, ਮਤਲਬ ਵੀ ਹੁਣ ਸਟਾਰਟ ਤੇ ਹੀ ਮਤਲਬ ਪਰਮਾਤਮਾ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇੱਕ ਬੰਦਾ ਸਹੀ ਹੈ, ਇੱਕ ਬੰਦਾ ਗਲਤ ਆ।
ਹੂੰ
ਤੁਸੀਂ ਪਰਮਾਤਮਾ ਵੇਖੋ ਵੀ ਪਰਮਾਤਮਾ ਗਲਤ ਬੰਦੇ ਦਾ ਸਾਥ ਦੇਣ ਦਿਆ ਵਾ, ਗਲਤ ਗਲਤ ਬਚ ਜਾਂਦਾ ਵਾ ਤੇ ਜਿਹੜਾ ਸਹੀ ਆ ਉਹ ਮਰ ਜਾਂਦਾ ਵਾ। ਹੁਣ ਇਹਦਾ ਜਵਾਬ ਕੀ ਆ ਵੀ ਫਿਰ ਪਰਮਾਤਮਾ ਫਿਰ ਗਲਤ ਦੇ ਨਾਲ ਆ?
ਇੱਕ ਪੰਜਵਾਂ ਤੁਸੀਂ ਮੈਨੂੰ ਵੀ ਦੱਸਿਆ ਸੀ, ਕਹਿੰਦੇ ਕਿ ਇੱਕ ਔਰਤਾਂ ਨੂੰ ਇਹਦੇ ਵਿੱਚ ਜਿਹੜਾ ਹੈ ਉਹ ਅਲੱਗ ਰੂਪ ਦਿਖਾਇਆ ਗਿਆ ਹੈ। ਹਾਲਾਂਕਿ ਹਿੰਦੂ ਸਮਾਜ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਦੇਵੀ ਦਾ ਰੂਪ ਦਿੱਤਾ ਹੈ, ਸਿੱਖਾਂ ਦੇ ਵਿੱਚ ਸਿੰਘਣੀ ਦਾ ਰੂਪ ਜਿਹੜਾ ਹੈ ਉਹ ਸ਼ੇਰਨੀ ਦਾ ਦਿੱਤਾ ਹੈ।
ਹਾਂਜੀ,
ਕੀ ਲੱਗਦਾ ਹੈ ਕਿ ਇਹ ਸਵਾਲ ਉਹਨਾਂ ਨੂੰ ਪਚ ਪਾਏ ਸੀਗੇ ਜਦੋਂ ਤੁਸੀਂ ਸਵਾਲ ਪੁੱਛੇ ਸੀਗੇ?
ਪਚਦੇ ਨਹੀਂ ਸੀ ਤਾਈਆਂ ਤੇ ਉਹ ਮੈਨੂੰ ਕਹਿੰਦੇ ਸੀ ਕਿ ਤੂੰ ਇਹ ਸਵਾਲ ਨਹੀਂ ਪੁੱਛਣੇ।
ਹੂੰ
ਉਹਨਾਂ ਸਾਫ਼-ਸਾਫ਼ ਲਿਖਿਆ ਹੈ ਕਿ ਮਤਲਬ ਵੀ ਜੇ ਤੁਸੀਂ ਬਾਈਬਲ ਦੇ ਵਿੱਚ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਵੀ ਮੋਸਟਲੀ ਲੋਕ ਪੜ੍ਹਦੇ ਨਹੀਂ, ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਵੀ ਔਰਤ ਜਿਹੜੀ ਆ ਨਰਕ ਦਾ ਦਵਾਰ ਆ। ਹੁਣ ਸੋਚੋ ਵੀ ਤੁਹਾਡੀ ਮਾਂ ਜਾਂ ਭੈਣ ਨਰਕ ਆ, ਵੀ ਉਹ ਇੰਨੀ ਗਲਤ ਆ ਜਾਂ ਗੰਦੀ ਆ ਜਿਹਨੂੰ ਤੁਸੀਂ ਖਰਾਬ ਆ ਵੀ ਉਹਨੂੰ ਨਰਕ ਸਮਝਦੇ ਜੀ।
ਹੂੰ ਜਦੋਂ ਤੁਸੀਂ ਅ, ਹੁਣ ਅ, ਅ, ਸਾਬਤ ਸੂਰਤ ਹੋਏ ਹੋ, ਅ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੁਸੀਂ ਅੰਮ੍ਰਿਤਪਾਨ ਕੀਤਾ, ਛਕਿਆ ਅੰਮ੍ਰਿਤ, ਗੁਰੂ ਵਾਲੇ ਬਣੇ ਹੋ, ਘਰੋਂ ਫੋਨ ਆਉਣੇ ਨਹੀਂ ਸ਼ੁਰੂ ਹੋਏ ਕਿ ਤੂੰ ਵਾਪਸ ਆ ਜਾ, ਕਿਹੜੇ ਪੰਗੇ 'ਚ ਪੈ ਰਿਹਾ ਆ, ਅਸੀਂ ਇਸ ਚੀਜ਼ ਨੂੰ ਲੈ ਕੇ?
ਹਾਂਜੀ ਹਾਂਜੀ ਹਾਂਜੀ।
ਕਈ ਫੋਨ ਨਹੀਂ ਆਉਣਾ ਸ਼ੁਰੂ ਹੋਇਆ?
ਬਹੁਤ ਫੋਨ ਆ ਰਹੇ ਘਰੋਂ ਤੇ ਮੈਨੂੰ ਆਉਣੇ ਆਉਣੇ, ਮੈਨੂੰ ਕਈ ਮਤਲਬ ਵੀ ਬਲੈਂਕ ਕਾਲ ਪਾਸਟਰ ਜਾਂ ਫਾਦਰ ਵਗੈਰਾ ਦੀਆਂ ਆਉਂਦੀਆਂ ਰਹੀਆਂ, ਜਿਨ੍ਹਾਂ ਨੇ ਮਤਲਬ ਵੀ ਮੈਨੂੰ ਮਤਲਬ ਵੀ ਬਹੁਤ ਜ਼ਿਆਦਾ ਪੈਸੇ ਆਫਰ ਕੀਤੇ।
ਹੂੰ
ਕਹਿ ਕਹਿ ਦਿੰਦੇ ਸਕੈਨਰ ਸੈਂਡ ਕਰਦੇ, ਅਸੀਂ ਤੈਨੂੰ ਦਸ ਲੱਖ ਪੰਦਰਾਂ ਲੱਖ ਮਤਲਬ ਪਹਿਲੇ ਪਾ ਦਾਂਗੇ, ਤੈਨੂੰ ਨਹੀਂ ਸਾਡੇ ਤੇ ਯਕੀਨ।
ਹੂੰ ਹੂੰ
ਕਿਹਾ ਨਹੀਂ, ਮੈਨੂੰ ਚਾਹੀਦੇ ਨਹੀਂ, ਤੁਸੀਂ ਮੈਨੂੰ ਨਹੀਂ ਖਰੀਦ ਸਕਦੇ।
ਮਾਂ-ਬਾਪ ਦਾ ਕਿਸ ਤਰ੍ਹਾਂ ਦਾ ਸਪੋਰਟ ਰਿਹਾ ਫਿਰ?
ਮਾਂ ਬਾਪ ਵੀ ਮਤਲਬ ਮੇਰੇ ਨਾਲ ਨਹੀਂ ਇਸ ਵਕਤ, ਮੈਂ ਡੇਢ ਸਾਲ ਹੋ ਗਿਆ ਘਰੋਂ ਬਾਹਰ ਹਾਂ।
ਤੇ ਕਦੀ ਪੁੱਛਿਆ ਨਹੀਂ?
ਨਹੀਂ, ਮਤਲਬ ਲਾਗੇ ਮੇਰੇ ਚਾਚਾ ਚਾਚੀ ਜੀ ਆ, ਉਹਨਾਂ ਨੇ ਲਾਗੋਂ ਤਾਂ ਲਾਗੋਂ ਲੰਘ ਜਾਂਦਾ ਵਾ, ਉਹਨਾਂ ਨੇ ਕਦੀ ਮੈਨੂੰ ਏਦਾਂ ਪੁੱਛਿਆ ਨਹੀਂ ਮੋਢੇ ਤੇ ਹੱਥ ਰੱਖ ਕੇ ਵੀ ਤੇਰਾ ਕੀ ਹਾਲ ਆ, ਤੇਰੇ ਨਾਲ ਕਿੱਦਾਂ ਬੀਤ ਰਹੀ ਆ, ਤੇਰੇ ਤੇ ਸਾਰੇ ਝੂਠੇ ਇਲਜ਼ਾਮ ਲਾਏ ਆ।
ਹੂੰ ਪੋਹ ਦਾ ਮਹੀਨਾ ਚੱਲਦਾ ਪਿਆ, ਠੰਡ ਬੜੀ ਹੁੰਦੀ, ਫਿਰ ਕਿੱਦਾਂ ਗੁਜ਼ਾਰਾ ਹੋ ਰਿਹਾ?
ਮੈਨੂੰ ਤੇ ਇਹੋ ਹੀ ਆ ਵੀ ਛੋਟੇ ਛੋਟੇ ਬੱਚੇ, ਜਦੋਂ ਤੁਸੀਂ ਪ- ਤੁਹਾਨੂੰ ਪਤਾ ਹੀ ਹੋਏਗਾ ਸ਼ਹੀਦਾਂ ਦੇ ਜੋ ਦੋ ਛੋਟੇ ਛੋਟੇ ਬੱਚੇ ਸਾਹਿਬਜ਼ਾਦੇ ਸੀ, ਉਹਨਾਂ ਨੇ ਵੇਖੋ ਕਿੰਨੇ ਠੰਡੇ ਬੁਰਜ ਦੇ ਵਿੱਚ ਸੀ ਤੇ ਸਾਡੇ ਨਾਲ ਤੇ ਇੰਨਾ ਕੁਝ ਹੋਰ ਨਹੀਂ ਰਿਹਾ।
ਹਾਂ ਹੂੰ ਬਿਲਕੁਲ ਬਿਲਕੁਲ। ਔਰ ਜਦੋਂ ਤੁਹਾਨੂੰ ਫੋਨ ਆਇਆ, ਕੋਈ ਰਿਕਾਰਡਿੰਗ ਹੈਗੀ, ਕੋਈ ਪ੍ਰੂਫ ਹੈ ਤੁਹਾਡੇ ਕੋਲ?
ਹਾਂਜੀ, ਇੱਕ ਰਿਕਾਰਡਿੰਗ ਕੀਤੀ ਆ, ਉਹ ਤੁਹਾਨੂੰ ਸੁਣਾਉਂਦੇ ਆ।
ਕੈਟਾਗਰੀਆਂ ਦਿੱਤੀਆਂ ਵਾ। ਹੁਣ ਜੇ ਗੁਰੂ ਗ੍ਰੰਥ ਸਾਹਿਬ ਹੈ ਨਾ ਤਾਂ ਉਹ ਇੱਕ ਆ, ਉਹਨੂੰ ਅਲੱਗ-ਅਲੱਗ ਕੈਟਾਗਰੀ ਨਹੀਂ ਦਿੱਤੀ।
ਬਿਲਕੁਲ, ਗੁਰੂ ਗ੍ਰੰਥ ਸਾਹਿਬ ਬਾਰੇ ਗੱਲ ਹੋ ਰਹੀ ਆ।
ਇਹ ਪੈਸੇ ਮੰਗੋ, ਕਿੰਨੇ ਪੈਸੇ ਦਈਏ ਤੁਹਾਨੂੰ ਸਾਡੇ ਧਰਮ ਚ ਆਉਣ ਦੇ?
ਲੱਗੀ ਤੁਹਾਨੂੰ? ਜਨਾਬ, ਮੈਨੂੰ ਪੈਸੇ ਨਹੀਂ ਚਾਹੀਦੇ। ਪੈਸੇ ਮੇਰੇ ਭਾਪੇ ਨੇ ਮੈਨੂੰ ਸਾਢੇ ਚਾਰ ਲੱਖ ਆਫਰ ਕੀਤੀ ਸੀ। ਮੈਂ ਆਪਣੇ
ਉਹ ਸਾਢੇ ਚਾਰ ਲੱਖ ਤਾਂ ਕੁਛ ਵੀ ਨਹੀਂ, ਕਰੋੜਾਂ 'ਚ ਗੱਲ ਕਰੋ।
ਕਰੋੜਾਂ ਕਰਾਣਾ ਜੀ ਤੁਹਾਨੂੰ ਕਹਿੰਦੇ, ਜੇ ਮੰਨ ਲਓ ਮੈਂ ਆਪਣੀ ਜ਼ਮੀਰ ਮਾਰ ਦੂੰਗਾ ਨਾ ਤੇ ਮੈਨੂੰ ਮਤਲਬ ਵੀ ਕਰੋੜਾਂ ਵੀ ਨਹੀਂ ਚਾਹੀਦੇ।
ਬਿਲਕੁਲ, ਕਰੋੜਾਂ ਰੁਪਏ ਦੀ ਗੱਲ ਜਿਹੜੀ ਉਹ ਕੀਤੀ ਜਾ ਰਹੀ ਹੈ। ਔਰ ਇਹ ਪਾਸਟਰ ਕਿਸ ਦਾ ਫੋਨ ਸੀਗਾ?
ਹਾਂਜੀ, ਮੈਨੂੰ ਇਹ ਪਹਿਲੇ ਵੀ ਆ ਰਹੀ ਆ, ਮਤਲਬ ਜਦੋਂ ਮਤਲਬ ਵੀ ਅੰਮ੍ਰਿਤ ਛਕਣ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਕਾਲ ਆਉਂਦੇ ਰਹੇ ਆ, ਮਤਲਬ ਬਲੈਂਕ ਕਾਲ ਹੀ, ਮਤਲਬ ਕੋਈ ਨੰਬਰ ਨਹੀਂ ਸੀ ਆਉਂਦਾ।
ਤੁਹਾਡੇ ਮਾਪੇ ਨੇ ਫਿਰ ਜਦੋਂ ਤੁਹਾਨੂੰ ਘਰੋਂ ਕੱਢਿਆ, ਫਿਰ ਕੁਝ ਦਿੱਤਾ ਲਿੱਤਾ ਵੀ? ਜਿਵੇਂ ਤੁਸੀਂ ਕਹਿੰਦੇ ਸਾਢੇ ਚਾਰ ਲੱਖ ਰੁਪਇਆ ਦੇ ਰਹੇ ਸੀਗੇ ਉਹ, ਫਿਰ ਕੁਝ ਦਿੱਤਾ ਵੀ ਕਿ?
ਹਾਂਜੀ, ਬਿਲਕੁਲ ਦਿੱਤਾ ਵਾ। ਮੇਰੇ ਉੱਤੇ ਕੇਸ ਕਰਤਾ ਇਹਨਾਂ ਨੇ, ਮੈਨੂੰ ਮਤਲਬ ਤਿੰਨ ਸੌ ਸੱਤ ਦੀ ਧਾਰਾ ਦਿੱਤੀ ਆ।
ਹੂੰ
ਇੱਕ ਇਹਨਾਂ ਨੇ ਮੈਨੂੰ ਚੋਰੀ ਦਾ ਨਾਮ, ਮੈਨੂੰ ਚੋਰ ਦਾ ਖਿਤਾਬ ਦਿੱਤਾ ਵਾ, ਨਸ਼ੇੜੀ ਦਾ ਖਿਤਾਬ ਦਿੱਤਾ ਵਾ।
ਹੂੰ ਹੂੰ
ਕੱਪੜੇ ਪਾਏ ਮੇਰੇ ਲਾਲੇ ਸਿਆਲੀ ਪਿਛਲੇ ਸਾਲ ਲੈ ਕੇ ਦਿੱਤੇ, ਉਹ ਸਾਰੇ ਮੇਰੇ ਕੋਲ ਲੈ ਲਏ, ਬੂਟ ਲਾ ਲਏ ਮੇਰੇ ਕੋਲ।
ਤੇ ਫਿਰ ਆਹ ਕੱਪੜੇ ਕਿੰਨੇ ਲੈ ਕੇ ਦਿੱਤੇ?
ਇਹ ਸਰਦਾਰ ਸਾਹਿਬ ਉਹਨਾਂ ਨੇ ਮੈਨੂੰ ਲੈ ਕੇ ਦਿੱਤੇ।
ਤੇ ਕੀ ਲੱਗਦਾ ਨਹੀਂ ਹੈ ਕਿ ਮਾਂ ਬਾਪ ਜਿਹੜੇ ਨੇ ਉਹ ਤੇ ਆਪਣੇ ਬੱਚੇ ਵਾਸਤੇ ਮਰਨ ਤੱਕ ਚਲੇ ਜਾਂਦੇ ਨੇ, ਅਹ ਜੇ ਅਹ ਉਹਨਾਂ ਨੂੰ ਕੋਈ ਸੂਈ ਚੁੱਭ ਜਾਂਦੀ ਹੈ ਤਾਂ ਉਹ ਤਰਵੋ ਮਿੱਟੀ ਹੋ ਜਾਂਦੇ, ਤੁਹਾਨੂੰ ਤਾਂ ਕੱਪੜੇ ਲਾਹ ਕੇ ਉਹਨਾਂ ਘਰੋਂ ਕੱਢਤਾ, ਫਿਰ ਉਹ ਕਿਸ ਤਰ੍ਹਾਂ ਦੇ ਬਾਪ ਸੀਗੇ? ਕਦੀ ਗੱਲ ਨਹੀਂ ਕੀਤੀ ਪਿਤਾ ਜੀ ਤੁਸੀਂ ਇਹ ਕੀ ਕਰ ਰਹੇ ਹੋ?
ਹਾਂਜੀ, ਗੱਲ ਕੀਤੀ ਸੀ, ਬਟ ਮਤਲਬ ਉਹ ਕਹਿੰਦੇ ਆ ਵੀ ਜੇ ਤੇ ਤੂੰ ਵਾਪਸ ਆ ਜਾਏਗਾ ਅਸੀਂ ਤੇਰਾ ਸਾਰਾ ਕੁਝ ਕਰਾਂਗੇ।
ਹੂੰ ਹੂੰ
ਤੇ ਫਿਰ ਮੈਨੂੰ ਇੱਕ ਹਿੰਦੂ ਧਰਮ ਦੇ ਵਿੱਚ ਇੱਕ ਸਟੋਰੀ ਆ ਹਿਰਨਾਸ਼ਕ ਦੀ ਤੇ ਪ੍ਰਹਿਲਾਦ ਭਗਤ ਦੀ, ਫਿਰ ਮੈਨੂੰ ਉਹ ਹੁੰਦਾ ਉਹਨਾਂ ਨਾਲ ਵੀ ਬੜਾ ਕੁਝ ਹੋਇਆ।
ਹੁਣ ਬਾਪ ਦੀ ਯਾਦ ਆਉਂਦੀ ਹੈ ਜਦੋਂ ਬੈਠੇ ਹੁੰਦੇ ਹੋ ਕਿ ਬਾਪ ਛੁੱਟ ਗਿਆ ਹੁਣ?
ਮੇਰਾ ਬਾਪ ਹੁਣ ਗੁਰੂ ਗੋਬਿੰਦ ਸਿੰਘ ਹੈ।
ਬਿਲਕੁਲ ਬਿਲਕੁਲ ਬਿਲਕੁਲ, ਬਾਪ ਜਿਹੜਾ ਗੁਰੂ ਗੋਬਿੰਦ ਸਿੰਘ ਨੇ। ਵੀਰ ਦਵਿੰਦਰ ਸਾਡਾ ਨਾਮ ਜੁਦਾ। ਵੀਰ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੇਕਿਨ ਅੱਜ ਦੀ ਘਟਨਾ ਸਾਰੀ ਸੁਣ ਕੇ ਮੇਰੇ ਆਪਣੇ ਰੋਮ ਕੰਡੇ ਖੜੇ ਆ ਕਿ ਇੱਕ ਬਾਪ ਜਿਨੇ ਆਪਣੇ ਬੱਚਿਆਂ ਵਾਸਤੇ ਸਭ ਕੁਝ ਕੀਤਾ ਹੋਵੇ, ਉਸ ਨੂੰ ਨੰਗੇ ਕਰਕੇ ਘਰੋਂ ਕੱਢ ਦਿੱਤਾ ਗਿਆ ਹੋਵੇ, ਉਹ ਬਾਪ ਨੂੰ ਕੀ ਕਵਾਂਗੇ ਅਸੀਂ ਇਸ ਵੇਲੇ?
ਔਰੰਗਜ਼ੇਬ ਔਰੰਗਜ਼ੇਬ ਹੀ ਹੈ। ਦੇਖੋ, ਸਾਰਾ ਉਹਨੇ ਚਾਮ ਦਾਮ ਲਾ ਕੇ ਵੇਖ ਲਿਆ। ਤੁਹਾਨੂੰ ਕੀ ਲੱਗਦਾ ਵਾ ਕਿ ਇਹ ਕੋਈ ਪਾਸਟਰ ਨੂੰ ਫੋਨ ਕਰਦੇ ਹੋਣਗੇ? ਇਹਨੂੰ ਪਾਸਟਰ ਨਹੀਂ, ਇਹਦਾ ਪਿਓ ਪਾਸਟਰਾਂ ਤੋਂ ਫੋਨ ਕਰਵਾ ਰਿਹਾ।
ਹੂੰ
ਪਿਓ ਨੇ ਕੇਸ ਕਰਤਾ, ਭਾਬੀ ਸਕੀ ਤੋਂ ਬਿਆਨ ਦਵਾ ਕੇ ਵੀ ਮੇਰੇ ਨਾਲ ਇਹਨੇ ਮਤਲਬ ਗਲਤ ਹਰਕਤਾਂ ਕਰਦਾ। ਹੁਣ ਮੇਰੇ ਕੋਲ ਤੇ ਚਾਰ ਦਿਨ ਆ, ਮੇਰੀਆਂ ਨਿੱਕੀਆਂ ਨਿੱਕੀਆਂ ਬੱਚੀਆਂ 'ਚ ਮੇਰੇ ਘਰ 'ਚ ਰਹਿ ਰਿਹਾ ਵਾ। ਨਸ਼ੇੜੀ ਕਹਿ ਤਾ, ਮੈਂ ਤੈਨੂੰ ਵਿਚਾਰੇ ਨੂੰ ਚਿਪਸ ਦਾ ਪੈਕਟ ਵੀ ਨਹੀਂ ਕਿਤੇ ਖਾਂਦਿਆਂ ਵੇਖਿਆ। ਕਹਿੰਦਾ ਭਾਜੀ ਮੈਂ ਬਾਹਰ ਦਾ ਖਾਂਦਾ ਨਹੀਂ, ਤੇ ਨਸ਼ਾ ਕਿੱਥੋਂ ਕਰ ਲੂਗਾ? ਅੰਮ੍ਰਿਤ ਕਾ ਅੰਮ੍ਰਿਤ ਕੀ ਸਾਰ ਸੋਈ ਜਾਣੇ ਜੇ ਅੰਮ੍ਰਿਤ ਕਾ ਵਪਾਰੀ ਜੀਓ, ਗੁਰਬਾਣੀ 'ਚ ਲਿਖਿਆ ਹੋਇਆ ਵਾ। ਅੰਮ੍ਰਿਤ ਦੀ ਸਾਰ ਉਹਨੂੰ ਪਤਾ ਜਿਹੜਾ ਅੰਮ੍ਰਿਤ ਦਾ ਵਪਾਰੀ ਹੈ। ਇਹ ਕਰੋੜਾਂ ਰੁਪਏ ਤੁਹਾਨੂੰ ਕਿਉਂ ਨਹੀਂ ਆਫਰ ਹੁੰਦੇ, ਮੈਨੂੰ ਕਿਉਂ ਨਹੀਂ ਆਫਰ ਹੁੰਦੇ, ਹਨਾ? ਇਹਨੂੰ ਕਿਉਂ ਹੋ ਰਹੇ ਨੇ? ਕਿਉਂਕਿ ਦਾਦੇ ਪੜਦਾਦੇ ਵੇਲਿਆਂ ਤੋਂ ਜਿਹੜਾ ਗੁੰਮਰਾਹ ਹੋ ਕੇ ਗਏ ਸੀ, ਇਹਦੇ ਖੂਨ ਦੀ, ਇਹਦੀ ਸਿੱਖੀ ਨੇ ਉਬਾਲਾ ਮਾਰਿਆ ਤੇ ਉਹਨਾਂ ਦੀ ਕੀਤੀ ਕਤਰੀ, ਦਾਦੇ ਪੜਦਾਦੇ ਦੀ ਕੀਤੀ ਕਤਰੀ ਤੇ ਖੂਬ ਮਿੱਟੀ ਪਾਤੀ ਇਹਨੇ। ਇਹ ਗੁਰੂ ਦੀ ਕਿਰਪਾ, ਗੁਰੂ ਦੀ ਕਲਾ ਵਰਤੀ ਹੈ। ਨਾ ਇਹਨੇ ਕੀਤਾ ਨਾ ਉਹਨਾਂ ਨੇ ਕਰਵਾਇਆ, ਇਹ ਗੁਰੂ ਦੀ ਕਲਾ ਆ। ਇਸੇ ਤਰ੍ਹਾਂ ਸਿੱਖੀ ਆ। ਜਿਹੜੇ ਭੈਣ ਭਰਾ ਵੀ ਅੱਜ ਗਏ ਆ, ਕੱਲ ਗਏ ਆ, ਪਰਸੋਂ ਗਏ ਆ, ਅਖੀਰ ਉਹਨਾਂ ਨੇ ਖੁਆਰ ਹੋਏ ਸਭ ਮਿਲेंगे, ਅਖੀਰ ਉਹਨਾਂ ਨੇ ਆਉਣਾ ਹੀ ਆ।
ਲੇਕਿਨ ਆਉਣਾ ਦੀ ਗੱਲ ਤਾਂ ਠੀਕ ਹੈ, ਲੇਕਿਨ ਜਿਸ ਤਰ੍ਹਾਂ ਫੋਰਸ ਕੀਤਾ ਜਾ ਰਿਹਾ ਔਰ ਕੱਪੜੇ ਲਾਹ ਕੇ, ਅਗਰ ਮੇਰੇ ਖਿਆਲ ਨਾਲ ਮੇਰੇ ਮੇਰੇ ਪਿਤਾ ਜੀ ਜਿੰਦਾ ਹੁੰਦੇ ਤੇ ਸ਼ਾਇਦ ਉਹ ਜ਼ਿੰਦਗੀ 'ਚ ਸੋਚਦੇ ਕਿ ਮੇਰਾ ਬੱਚਾ ਉਸ ਸਥਾਨ ਤੇ ਹੋਵੇ ਕਿ ਜਿਹੜਾ ਮੈਂ ਵੀ ਉਸ ਜਗ੍ਹਾ ਤੇ ਨਹੀਂ ਪਹੁੰਚ ਸਕਿਆ। ਲੇਕਿਨ ਇਹ ਬਾਪ ਕਿਸ ਤਰ੍ਹਾਂ ਦੇ ਪਿਤਾ ਸੀਗੇ ਜਿਨ੍ਹਾਂ ਨੇ ਇੱਕ ਸਿਰਫ ਧਰਮ ਕਰਕੇ ਆਪਣੇ ਪੁੱਤਰ ਨੂੰ ਨੰਗੇ ਕਰਤਾ?
ਇਹ ਸਵਾਲ ਉਹਨਾਂ ਨੂੰ ਕਰੋ ਜਿਹੜੇ ਸਟੇਜਾਂ ਤੇ ਖਲੋ ਕੇ ਸ਼ੀਸ਼ੇ ਦਾ ਕਾਊਂਟਰ ਬਣਾ ਕੇ ਕਹਿ ਦਿੰਦੇ ਆ ਜੀ ਪਾਪਾਂ ਤੋਂ ਮੁਕਤੀ ਮਿਲਦੀ ਆ, ਆਪਣੇ ਪਾਪ ਤੇ ਆ ਕੇ ਫੇਰ ਉਹ ਤੁਹਾਨੂੰ ਫਲਾਣਾ ਜੱਫੀ 'ਚ ਲੈ ਲੂਗਾ, ਉਹ ਕਰ ਲੂਗਾ, ਜੇ ਕਰ ਲੂਗਾ, ਚੋਰੀਆਂ ਚਕਾਰੀਆਂ ਛੱਡ ਕੇ ਫੇਰ ਆਊਗਾ।
ਹੂੰ
ਉਹ ਵੀਰ ਨੇ ਐਕਸਪਲੇਨ ਕਰਤਾ, ਚੋਰੀਆਂ ਯਾਰੀਆਂ ਵੀ ਉੱਥੇ ਹੋ ਰਹੀਆਂ ਨੇ, ਠੀਕ ਆ, ਤੇ ਪਾਪਾਂ ਵਾਲੇ ਕੰਮ ਵੀ ਕਰਨ ਡਿਆ। ਜੇ ਤੁਸੀਂ ਉੱਧਰ ਜਾ ਕੇ ਫਿਰ ਪਾਪਾਂ ਵਾਲੇ ਜਕਰੀਆ ਖਾਨ ਵਾਲੇ ਕੰਮ ਕਰਨੇ ਆ ਤੇ ਤੁਹਾਨੂੰ ਰੱਬ ਕਿੱਥੇ ਲੱਗੇਗਾ? ਜਿਹੜਾ ਆਪਣੇ ਵੀਰ ਦੱਸ ਰਿਹਾ ਸੀ, ਕਹਿੰਦਾ ਕੁੱਤਿਆਂ ਨੂੰ ਬ੍ਰੈਡ ਪਾ ਦਿੰਦੇ ਆ, ਮੈਨੂੰ ਤੇ ਮੇਰੀ ਮਾਂ ਨੂੰ ਨਹੀਂ ਦਿੰਦੇ। ਮਾਂ ਇਹਦੇ ਕਰਕੇ ਮਾਂ ਨੂੰ ਵੀ ਘਰੋਂ ਕੱਢਤਾ।
ਅੱਛਾ, ਹੁਣ ਉਹ ਕਿੱਥੇ ਨੇ?
ਇਹਦੀ ਮਾਂ ਵੀ ਵਿਚਾਰੀ ਕਿਤੇ ਜਦੋਂ ਦਾ ਪਿਓ ਕੰਮ ਤੇ ਚਲ ਜਾਂਦਾ ਘਰ ਵੜ ਜਾਂਦੀ, ਮਾੜਾ ਮੋਟਾ ਘਰ ਦਾ ਕਰ ਕੁਰ ਲੈਂਦੀ ਹੈ। ਬਜ਼ੁਰਗ ਅਵਸਥਾ ਬਹੁਤ ਜ਼ਿਆਦੀ, ਉਹਦੇ ਨੇਕ ਰੂਹ ਆ, ਮੈਂ ਵੇਖਿਆ ਨੇਕ ਰੂਹ ਆ ਮਾਤਾ। ਤੇ ਇਹ ਬੱਚਾ ਜਿਹੜਾ ਵਾ ਇਹ ਡਰਦਾ, ਇਹ ਵਹਿ ਘਰ ਜਾਂਦਾ ਇਹਨੂੰ ਵਿਚਾਰਾ ਇਹ, ਤੇ ਇਹਨੂੰ ਆਂਢ ਗੁਆਂਢ ਕਦੇ ਕੋਈ ਕਦੇ ਕੋਈ ਪ੍ਰਸ਼ਾਦਾ ਪਾਣੀ ਗੁਰੂ ਦਾ ਸਿੱਖ ਜਾਣ ਕੇ ਉਹਨੂੰ ਖਵਾ ਦਿੰਦਾ। ਜਦੋਂ ਮੈਨੂੰ ਉਹਦਾ ਪਤਾ ਲੱਗਾ, ਆਡੀਓ ਮੈਂ ਸਾਂਝੀ ਕਰਾਂਗਾ। ਆਡੀਓ ਵਿੱਚ ਪਹਿਲਾਂ ਤਾਂ ਇਹਨੂੰ ਡਰਾਇਆ ਧਮਕਾਇਆ ਗਿਆ ਵੀ ਸਾਨੂੰ ਉੱਤੋਂ ਹੁਕਮ ਹੋਇਆ।
ਕਿੱਥੋਂ ਉੱਪਰੋਂ?
ਮੈਨੂੰ ਕੀ ਪਤਾ ਕਿੱਥੋਂ ਉੱਤੋਂ ਹੁਕਮ ਹੋਇਆ। ਕਹਿੰਦਾ ਉੱਤੋਂ ਉੱਤੋਂ ਹੁਕਮ ਹੋਇਆ ਵਾ ਤੈਨੂੰ ਚੁੱਕ ਕੇ ਲੈ ਕੇ ਆਉਣਾ। ਤੇ ਮੈਂ ਉਹਨਾਂ ਵੀਰ ਨੂੰ ਖਾਦਾ ਕਿ ਆਹ ਵੇਖੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਲੈਟਰ ਪੈਡ ਆ, ਤੇ ਇਹ ਹੁਣ ਸਾਨੂੰ ਵੀ ਨਿਰੰਕਾਰ ਦਾ ਹੁਕਮ ਹੋ ਗਿਆ ਕਿ ਭਾਈ ਇਹ ਹੁਣ ਟੀਨੂ ਨਹੀਂ ਰਿਹਾ, ਹਰਪ੍ਰੀਤ ਸਿੰਘ ਬਣ ਗਿਆ। ਤੇ ਮੇਰੇ ਵੀਰੋ ਸਾਨੂੰ ਵੀ ਨਿਰੰਕਾਰ ਦਾ ਹੁਕਮ ਹੋ ਗਿਆ ਵਾ, ਤੁਹਾਡੇ ਹੁਕਮਰਾਨਾਂ ਦੇ ਉੱਪਰ ਵੀ ਇਸ ਅਕਾਲ ਪੁਰਖ ਬੈਠਾ ਹੈ, ਉਹਦਾ ਹੁਕਮ ਹੋ ਗਿਆ ਕਿ ਦਵਿੰਦਰ ਸਿੰਘ ਇਹਨੂੰ ਭਰਾ ਬਣਾ ਕੇ ਆਪਣੇ ਘਰ ਰੱਖ, ਤੇ ਜਿਹੜਾ ਕੋਈ ਇਹਦੇ ਵਾਲਾ ਹੋਏਗਾ ਫਿਰ ਤੂੰ ਸਾਡਾ ਸਿਧਾਂਤ ਸਾਨੂੰ ਸਾਨੂੰ ਤੇ ਯਾਦ ਆ ਵੀ ਘਰ ਆਏ ਮਹਿਮਾਨ ਵਾਸਤੇ ਦੇਗ, ਤੇ ਜਿਹੜਾ ਚੜ੍ਹ ਕੇ ਆਊਗਾ ਤੇਗ। ਹੁਣ ਸੋਚ ਸਮਝ ਕੇ ਆਇਓ, ਇਹ ਹੁਣ ਤੁਹਾਡੇ ਮੂੰਹ ਤੇ ਚਪੇੜ ਮਾਰ ਕੇ ਗਿਆ।
ਬਿਲਕੁਲ, ਇੱਕ ਚਪੇੜ ਹੋਰ ਵੀ ਆ, ਉਹ ਕਹਿੰਦੇ ਇਹ ਹਮੇਸ਼ਾ ਹੀ ਈਸਾਈ ਭਾਈਚਾਰੇ ਵਾਲੇ ਕਹਿੰਦੇ ਨੇ ਸਰ ਸਬੂਤ ਦਿਖਾਓ ਪੈਸਿਆਂ ਵਾਲਾ। ਆਡੀਓ ਸਾਹਮਣੇ ਆ ਗਈ ਹੈ ਵੀਰ ਨੇ ਗੱਲ ਹੁੰਦੀ
ਇਹ ਇਹ ਵੀਰ ਕਹਿੰਦਾ ਵਾ ਕਿ ਮੈਨੂੰ ਟਾਈਮ ਦਿਓ, ਕਿਉਂਕਿ ਵੇਖੋ ਬੱਚਾ ਡਿਪਰੈਸ਼ਨ 'ਚ ਆ, ਖੁਰਾਕ ਨਹੀਂ ਮਿਲੀ, ਤਨ ਤੇ ਕੱਪੜੇ ਨਹੀਂ, ਪੋਹ ਦਾ ਮਹੀਨਾ ਚੱਲਣ ਡਿਆ ਯਾਰ।
ਹੂੰ ਹੂੰ
ਹਾਂਜੀ, ਤੇ ਅਸੀਂ ਮੈਂ ਆਪਣੇ ਭਰਾਵਾਂ ਨੂੰ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਵਾਂ, ਮੈਂ ਨਹੀਂ ਵੀ ਹੁਣ ਮੈਂ ਇਹਨੂੰ ਨਾਲ ਰੱਖਿਆ ਵਾ ਤੇ ਮੈਂ ਤਾਂ ਕਰ ਕਹਿਣ ਡਿਆ, ਇਦਾਂ ਦਾ ਕੁਝ ਨਹੀਂ ਆ। ਯਾਦ ਕਰੋ, ਸਾਡੇ ਸਾਹਿਬਜ਼ਾਦਿਆਂ ਨੇ ਵੀ ਕੰਮ ਕੀਤਾ।
ਹੂੰ
ਅੱਜ ਇਹ ਪੱਚੀ ਦਸੰਬਰ, ਮਤਲਬ ਬਾਈ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਜਿਹੜਾ ਇਹ ਅ, ਅ, ਜੋ ਵੀ ਵਿਚਾਰਾ ਸਾਡਾ ਵਾ- ਤਾਂ ਸਾਨੂੰ ਪਤਾ ਹੈ ਕਿਉਂਕਿ ਸਾਡੇ ਸੀ, ਲੇਕਿਨ ਜਿਹੜੇ ਜਾਂਦੇ ਉਹਨਾਂ ਨੂੰ, ਇਹਦੇ ਵਰਗਿਆਂ ਵੀਰਾਂ ਨੂੰ, ਗੁੰਮਰਾਹ ਹੋਇਆਂ ਨੂੰ ਅੱਗੇ ਕਰਕੇ ਢੋਲ ਵਜਾਏ ਜਾ ਰਹੇ ਨੇ, ਮਠਿਆਈਆਂ ਵੰਡੀਆਂ ਜਾ ਰਹੀਆਂ। ਤੇ ਇਹ ਕਹਿੰਦਾ ਵੀਰ ਕਹਿੰਦਾ ਕੋਈ ਪਾਸਟਰ, ਕੋਈ ਆਣ ਕੇ ਪਾਦਰੀ ਮੇਰੇ ਸਾਹਮਣੇ ਸਾਬਤ ਕਰ ਜੇ ਕਿ ਪੰਜੀ ਦਸੰਬਰ ਨੂੰ ਯਿਸੂ ਮਸੀਹ ਦਾ ਜਨਮ ਹੋਇਆ। ਇਹ ਇਹ ਹੁਣ ਜਵਾਬ ਦੇ ਸਕਦਾ ਵਾ। ਸੋ ਤੁਹਾਡੇ ਵਰਗੇ ਭੈਣ ਭਰਾਵਾਂ ਦੀ ਸਾਨੂੰ ਸਹਾਇਤਾ ਦੀ ਲੋੜ ਆ। ਤੇ ਇਸ ਵੀਰ ਦੇ ਅ, ਜ- ਤੁਸੀਂ ਆਡੀਓ ਸੁਣਿਓ, ਜਿਸ ਤਰੀਕੇ ਦੇ ਨਾਲ ਇਹਦੇ ਭਿਉਂ ਭਿਉਂ ਕੇ ਛਿੱਤਰ ਮਾਰੇ ਆ ਨਾ, ਮੈਨੂੰ ਨਹੀਂ ਪਤਾ ਕੌਣ ਆ ਕੌਣ ਨਹੀਂ। ਮੇਰੇ ਖਿਆਲ ਨਾਲ ਜਦੋਂ ਮੈਂ ਆਡੀਓ ਸੁਣੀ ਸੀ ਤਾਂ ਮੇਰਾ ਲੂੜਾ ਸਭ ਤੋਂ ਪਹਿਲਾਂ ਮੈਨੂੰ ਜੱਫੀ ਪਾਈ। ਮੈਂ ਕਿਹਾ ਮਿੱਤਰਾ ਤੂੰ ਇੱਧਰ ਆ ਸ਼ੇਰਾ, ਪਹਿਲਾਂ ਜੱਫੀ ਪਾ, ਬਾਕੀ ਗੱਲਾਂ ਬਾਅਦ ਚੋਂ। ਸੋ ਇਹ ਗੁਰੂ ਕਰਵਾਉਣ ਡਿਆ, ਇਹ ਗੁਰੂ ਦਿੰਦਾ ਮੱਤ। ਇਹ ਉਸ ਗੁਰੂ ਦਾ ਸਿੱਖ ਬਣ ਗਿਆ ਵਾ ਜਿਹੜਾ ਗੂੰਗੇ ਦੇ ਸਿਰ ਦੇ ਉੱਪਰ ਛੜੀ ਰੱਖ ਕੇ ਗੀਤਾ ਦੇ ਅਰਥ ਕਰਾ ਦੂਗਾ। ਤੇ ਕੁਝ ਵੀ ਨਹੀਂ, ਇਹ ਤਾਂ ਫਿਰ ਦੀ ਜ਼ਬਾਨ ਹੈਗੀ ਆ।
ਇਹਨਾਂ ਨੇ ਪੰਜ ਸਵਾਲ ਵੀ ਪੁੱਛੇ ਨੇ। ਕਹਿੰਦੇ ਇੱਕ ਤਾਂ ਮੈਨੂੰ ਦੱਸੋ ਕਿ ਬਾਈਬਲ ਪੁਰਾਣੀ 'ਚ ਲਿਖਿਆ ਕਿ ਭੈਣ ਤੇ ਮਾਂ ਦੇ ਨਾਲ ਗਲਤ ਸੰਬੰਧ। ਦੂਜੇ ਨੰਬਰ ਤੇ ਇਹਨਾਂ ਨੇ ਕਿਹਾ ਕਿ ਇਹ 'ਚ ਲਿਖਿਆ ਕਿ ਨਰਕ ਦਾ ਦਵਾਰ ਹੈ ਕੁੜੀਆਂ ਲੇਡੀਜ਼ ਜਿਹੜੀਆਂ ਨੇ। ਬਹੁਤ ਸਾਰੇ ਨਾਲ ਸਵਾਲ ਪੁੱਛੇ ਗਏ ਨੇ। ਕਹਿੰਦੇ ਮੈਂ ਤਾਂ ਸਵਾਲ ਲੱਭਣ ਵਾਸਤੇ, ਜਵਾਬ ਲੱਭਣ ਵਾਸਤੇ ਗਿਆ ਤਾਂ ਮੈਨੂੰ ਪੈਂਹਠ ਸਵਾਲ ਹੋਰ ਨਵੇਂ ਵਿੱਚ ਨਜ਼ਰ ਆ ਗਏ।
ਗੱਲ-
ਕੀ ਸਮਝਦੇ ਹੋ ਕਿ ਇੱਕ ਗੁਰੂ ਗ੍ਰੰਥ ਸਾਹਿਬ ਨੇ ਜੋ ਸਾਨੂੰ ਸੇਧ ਦਿੰਦੇ ਨੇ, ਇੱਕ ਇਹੀ ਅ, ਗ੍ਰੰਥ ਸੀਗਾ ਜਿੱਥੇ ਲੋਕ ਵਿਸ਼ਵਾਸ ਕਰ ਰਹੇ ਸੀਗੇ ਕਿ ਬਾਈਬਲ ਨੂੰ ਮੰਨੋ, ਬਾਈਬਲ ਨੂੰ ਮੰਨੋ, ਬਾਈਬਲ ਨੂੰ ਮੰਨੋ, ਲੇਕਿਨ ਉਹਦੇ ਵਿੱਚ ਵੀ ਪੈਂਹਠ ਸਵਾਲ, ਇਹ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਦੋਵਾਂ ਚੀਜ਼ਾਂ ਨੂੰ?
ਦੇਖੋ, ਗੱਲ ਇਸ ਤਰ੍ਹਾਂ ਵੀਰ ਜੀ, ਇੱਕ ਵਾਹਿਦ ਗੁਰੂ ਗ੍ਰੰਥ ਸਾਹਿਬ ਐਸੇ ਆ ਜਿਨ੍ਹਾਂ ਦੇ ਵਿੱਚ ਪਹਿਲਾਂ ਸਵਾਲ ਆ ਫਿਰ ਜਵਾਬ ਆ ਨਾਲ ਹੀ।
ਹੂੰ
ਮਤਲਬ ਇਹ ਨਹੀਂ ਪਈ ਗੱਡ ਕੱਢ ਕੇ ਇੱਕ ਸਵਾਲ ਆ, ਨਾਲ ਹੀ ਥੱਲੇ ਜਵਾਬ ਆ। ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ, ਨਾਲ ਹੀ ਜਵਾਬ, ਹੁਕਮ ਰਜ਼ਾਏ ਚੱਲਣਾ ਨਾਨਕ ਲਿਖਿਆ ਨਾਲ। ਸੋ ਇਦਾਂ ਦੇ ਨਾਲ ਦੀ ਨਾਲ ਜਵਾਬ ਆ, ਬ- ਬਹੁਤਾ ਲੰਮਾ ਚੌੜਾ ਵੇਖਣ ਦੀ ਲੋੜ ਨਹੀਂ ਪੈਂਦੀ। ਇਹ ਹੁਣ ਮੈਨੂੰ, ਮੈਂ ਤਾਂ ਕਦੇ ਬਾਈਬਲ ਪੜ੍ਹੀ ਨਹੀਂ।
ਇਹ ਕਹਿੰਦਾ ਮੈਂ ਹੱਥ ਕਰਕੇ ਕਰਕੇ ਕਈ ਪਾਸਟਰਾਂ ਨੂੰ ਸਵਾਲ ਪੁੱਛੇ, ਭੱਜ ਜਾਂਦੇ, ਉਹ ਕਹਿੰਦੇ ਸਵਾਲ
ਮੈਂ ਕਹਿੰਦਾ ਤੁਸੀਂ ਭਰਾ, ਤੁਸੀਂ ਮੇਰੇ ਵੀਰ, ਇਹਨੂੰ ਦਿਓ, ਇਹਨੂੰ ਤੁਸੀਂ ਟਾਈਮ ਦਿਓ, ਇਹ ਸਟੱਡੀ ਕਰੇਗਾ। ਇਹਨੂੰ ਕਹਿਤਾ ਮਿੱਤਰ ਪਿਆਰਿਆ ਤੈਨੂੰ ਵਧੀਆ ਪ੍ਰਸ਼ਾਦਾ ਪਾਣੀ ਤੈਨੂੰ ਮਿਲੂਗਾ, ਤੂੰ ਕੋਈ ਕੰਮ ਨਹੀਂ ਕਰਨਾ, ਧੁੱਪੇ ਬਹਿ ਕੇ ਕਿਤਾਬਾਂ ਹੀ ਪੜ੍ਹਨੀਆਂ ਤੂੰ, ਤੂੰ ਸਿੱਖ ਧਰਮ ਦੀਆਂ ਪੜ੍ਹ ਲਾ ਜਾਂ ਬਾਈਬਲ ਪੜ੍ਹ ਲਾ। ਇਹ ਕੋ ਚਾਲੀ ਸਾਲ ਪੁਰਾਣੀ ਕੋ ਇਹਨਾਂ ਕੋ ਮੇਰੇ ਕੋਲ ਬਾਈਬਲ ਆ ਹਿੰਦੀ ਦੀ, ਨਵਾਂ ਉਤਪਾਦ, ਮੈਂ ਤੇ ਕਿਤੇ ਮੈਨੂੰ ਪਤਾ ਨਹੀਂ ਕੀ ਹੈ ਕੀ ਨਹੀਂ, ਮੈਂ ਨਾ ਇਹ ਬਾਰੇ ਜਾਣਦਾ। ਇਹ ਵੀਰ ਜਵਾਬ ਦੇਗਾ। ਤੇ ਜਿਹੜੇ ਅ, ਸਿਰ ਅੜਾਉਣ ਵਾਸਤੇ ਰੱਖੇ ਇਹਨਾਂ ਨੇ ਆ ਜਾਣ, ਇਹ ਵੀ ਗੁਰੂ ਦਾ ਖਾਲਸਾ ਹੁਣ ਤਿਆਰ ਬਰ ਤਿਆਰ ਆ, ਕੱਟੀ ਕੱਟਾ ਕੱਢ ਲੈਣਾ, ਕੋਈ ਚੱਕਰ।
ਲੇਕਿਨ ਗੁਰਦਾਸਪੁਰ 'ਚ ਇੱਕ ਕੁੜੀ ਦੇ ਨਾਲ ਬੜਾ ਅਹ, ਹਾਲਾਤ ਮਾੜੇ ਕੀਤੇ ਸੀ, ਚਰਚ 'ਚ ਲੈ ਕੇ ਗਏ ਸੀਗੇ, ਉਹਨਾਂ ਬਹੁਤ ਜ਼ਿਆਦਾ ਤਸ਼ੱਦਦ ਢਾਇਆ ਗਿਆ। ਤੁਹਾਨੂੰ ਲੱਗਦਾ ਕਿ ਜੋ ਵੀਰ ਕਹਿ ਰਿਹਾ ਕਿ ਉਹ ਨਰਕ ਦਾ ਦਵਾਰ ਕਹਿੰਦੇ ਨੇ ਜਾਂ ਨਰਕ ਕਹਿੰਦੇ ਸਾਡੇ 'ਚ ਤਾਂ ਸਿੰਘਣੀ ਨੂੰ ਸ਼ੇਰਨੀ ਕਹਿੰਦੇ ਨੇ, ਕਿ ਲੱਗਦਾ ਹੈ ਕਿ ਉਹ ਉਸ ਚੀਜ਼ ਨੂੰ ਲੈ ਕੇ ਲੋਕਾਂ ਦੇ ਮਨਾਂ 'ਚ ਡਰ ਵੀ ਹੈਗਾ ਆ ਹੁਣ ਗੁਰਦਾਸਪੁਰ ਦੀ ਇਨਸੀਡੈਂਟ ਨੂੰ ਲੈ ਕੇ?
ਮੈਨੂੰ ਨਹੀਂ ਪਤਾ, ਮੈਂ ਘਟਨਾ ਵੇਖੀ ਨਹੀਂ। ਮੈਂ ਉਹ ਭੈਣ ਤੱਕ ਜੇ ਵੇਂਦੀ ਆ ਤਾਂ ਭੈਣ ਸੋਹਣੇ ਵੀ ਜਾ ਤੂੰ ਭੈਣ ਮੇਰੀਏ ਗੁਰੂ ਦਾ ਬਾਣਾ ਪਾ ਤੇ ਮੇਰੀ ਵੇਖਾਂਗੇ ਤੇਰਾ ਤੇਰੇ ਤੇ ਤਸ਼ੱਦਦ ਕਰਦਾ ਵਾ, ਪਰ ਜਿਹੜਾ ਤਸ਼ੱਦਦ ਕਰਦਾ ਵਾ ਗੁਰੂ ਦਾ ਖਾਲਸਾ ਉਹਦੇ ਵਾਸਤੇ ਖੜ- ਖਲੋਤਾ ਵਾ। ਅਸੀਂ ਤੇ ਬਗਾਨੀਆਂ ਦੁਸ਼ਮਣਾਂ ਦੀਆਂ ਧੀਆਂ ਭੈਣਾਂ ਛਡਾਈਆਂ ਮੇਰੇ ਵੀਰ, ਅਸੀਂ ਆਪਣੀਆਂ ਸੇਫ ਨਹੀਂ ਕਰ ਸਕਦੇ। ਦੂਜੀ ਚੀਜ਼ ਇਹ ਆ ਮੇਰੇ ਭਰਾ, ਇਦਾਂ ਦੇ ਭਰਾ ਬਹੁਤ ਨੇ, ਪਿੰਡੋਂ ਪਿੰਡ ਨੇ, ਗੁੰਮਰਾਹ ਹੋਏ ਨੇ, ਦੱਸ ਨਹੀਂ ਉਹਨਾਂ ਨੂੰ ਜਿਹੜਾ ਨਾ ਚਮਤਕਾਰਾਂ ਦੇ ਨਾਂ ਤੇ ਖਿੱਚਿਆ ਜਾ ਰਿਹਾ, ਬਿਮਾਰੀਆਂ ਦੇ ਨਾਂ ਤੇ ਖਿੱਚਿਆ ਜਾ ਰਿਹਾ, ਜੇ ਕੋਈ ਨਹੀਂ ਤੈਨੂੰ ਲਾਲਚ ਨਾਲ ਖਿੱਚਿਆ ਜਾ ਰਿਹਾ, ਰਾਸ਼ਨ ਪਵਾਤਾ ਹੈ, ਉਹ ਕਾਰ ਲੈ ਕੇ ਦਿੱਤੀ, ਗੱਡੀ ਲੈ ਕੇ ਦਿੱਤੀ, ਉਹ ਲੱਖ ਦੀ ਲਾਹਣਤ ਆ ਇਹੋ ਜਿਹੇ ਗੱਡੀਆਂ ਤੇ, ਪੈਦਲ ਚੱਲਾਂਗੇ ਹੀ ਜੋ ਮਰਜ਼ੀ ਹੋਵੇ ਹੈ, ਘੋੜਿਆਂ ਦੇ ਉੱਪਰ ਕਾਠੀਆਂ ਦੇ ਸੌ ਸੌ ਗੁਜ਼ਾਰੇ ਕੀਤੇ ਸਿੰਘਾਂ ਨੇ। ਇੱਕ ਗੱਲ ਆ ਮਿੱਤਰਾ, ਸਿੱਖੀ ਨਰਾਲੀ ਆ, ਤੁਹਾਨੂੰ ਪਤਾ ਲੱਗ ਗਿਆ ਹੈ। ਉਹਦੇ ਬਾਅਦ ਜਦੋਂ ਸਿੱਖੀ ਤੁਹਾਡੇ ਪੱਕੀ ਹੋ ਗਈ ਨਾ ਸੱਜਣਾ, ਅੰਮ੍ਰਿਤ ਅੰਮ੍ਰਿਤ ਕੀ ਸਾਰ ਸੋਈ ਜਾਣੇ, ਗੱਲ ਆ ਗਈ ਨਾ ਮਿੱਤਰ ਪਿਆਰੇ, ਜਿਹੜਾ ਅੰਮ੍ਰਿਤ ਦਾ ਬਾਟਾ ਪੀਂਦਾ ਪਤਾ ਉਹਨੂੰ ਹੀ ਹੁੰਦਾ। ਉਹ ਕਹਿ ਰਿਹਾ ਆਡੀਓ ਦੇ ਵਿੱਚ, ਉਹ ਯਾਰਾ ਕੋਈ ਅੰਮ੍ਰਿਤ ਉਮਰਤ ਨਹੀਂ, ਪੈਸਾ ਹੀ ਅੰਮ੍ਰਿਤ ਆ। ਉਹ ਕਹਿੰਦਾ ਤੇਰੇ ਵਾਸਤੇ ਹੋਏਗਾ, ਇੱਕ ਬੰਨੇ ਗੂੰ ਤੇ ਇੱਕ ਬੰਨੇ ਬਰਫੀ ਪਈ ਹੋਵੇ, ਤੇ ਮੈਂ ਇੰਨਾ ਕੁ ਸਮਝਾਂ ਵੀ ਮੈਂ ਬਰਫੀ ਖਾਣੀ ਕਿ ਕੀ ਖਾਣਾ ਨਾ। ਸੋ ਭਿਉਂ ਭਿਉਂ ਕੇ ਛਿੱਤਰ ਮਾਰੇ ਮੈਂ ਤਾਂ ਕਹਿੰਦਾ ਇਹਨੇ। ਇਸ ਕਰਕੇ ਸਾਡਾ ਮਕਸਦ ਕਿਸੇ ਦੇ ਧਰਮ ਨੂੰ ਨੀਵਾਂ ਵਿਖਾਉਣਾ ਨਹੀਂ, ਕਿਸੇ ਦੇ ਧਰਮ ਤੇ ਉਂਗਲ ਚੁੱਕਣਾ ਨਹੀਂ, ਗੁਰੂ ਦੇ ਸਿੱਖ ਦਾ ਸਿਧਾਂਤ ਨਹੀਂ।
ਲੇਕਿਨ ਸਾਨੂੰ ਜਿਹੜਾ ਇੱਕ ਸਵਾਲ ਦਾ ਜਵਾਬ ਚਾਹੀਦਾ ਉਹ ਤੇ ਇਸ ਆਡੀਓ 'ਚ ਮਿਲ ਹੀ ਗਿਆ ਨਾ, ਕਿਉਂਕਿ ਲਗਾਤਾਰ ਹੀ ਕਿਹਾ ਜਾ ਰਿਹਾ ਸੀਗਾ ਈਸਾਈ ਭਾਈਚਾਰੇ ਦੇ ਲੋਕ ਕਹਿੰਦੇ ਸਾਨੂੰ ਪ੍ਰੂਫ ਦਿਓ ਕਿਹੜਾ ਬੰਦੇ ਨੂੰ ਪੈਸੇ ਦੀ ਗੱਲ ਕੀਤੀ ਜਾਂਦੀ, ਉਹ ਤੇ ਵੀਰ ਨੇ ਪ੍ਰੂਫ ਦੇ ਦਿੱਤਾ।
ਦੇਖੋ ਇੱਕ ਇੱਕ ਤਾਂ ਇਹ ਚੀਜ਼ ਹੋ ਗਈ ਨਾ, ਗੁਰੂ ਕਿਰਪਾ ਕਰਨ ਵਾਲਾ, ਕੋਈ ਤਾਂ ਕੋਈ ਨਾ ਕੋਈ ਤੇ ਸੋਰਸ ਬਣਾ ਹੀ ਦਿੰਦਾ। ਦੂਜੀ ਚੀਜ਼ ਇਹ ਹਾਲਾਤ ਬੰਦੇ ਦੇ ਜਿਹੜੇ ਨਾ ਉਹ ਐਕਸਪਲੇਨ ਕਰ ਦਿੰਦੇ ਆ। ਜਦੋਂ ਜਿਹੜਾ ਬੰਦਾ ਵੀ ਉੱਠਦਾ ਨਾ, ਉਹਨਾਂ ਦੇ ਪੁਰਾਣੇ ਵੇਖੋ, ਉਸ ਤੋਂ ਬਾਅਦ ਅੱਜ ਦੇ ਹਾਲਾਤ ਵੇਖੋ, ਆਉਣ ਵਾਲੀ ਉਹਨਾਂ ਦੇ ਪੀੜ੍ਹੀਆਂ ਵੇਖ ਲਿਓ ਤੁਸੀਂ। ਪਰ ਜਿਨ੍ਹਾਂ ਲੋਕਾਂ ਦੇ ਸਿਰਾਂ ਤੋਂ ਇਹ ਕਲੀਸਿਆ ਦੇ ਸਿਰਾਂ ਤੋਂ ਉੱਠਦੇ ਆ, ਉਹ ਵਿਚਾਰੀ ਜਨਤਾ ਉਵੇਂ ਦੀ ਉਵੇਂ ਹੀ ਹੈ, ਉਹ ਅੱਜ ਵੀ ਨਰਕ ਭੋਗਣ ਡਈ ਹੈ। ਉਹ ਸਵਰਗਾਂ ਦੇ ਨਾਂ ਤੇ ਸਿਰਫ ਲੁੱਟਿਆ ਜਾ ਰਿਹਾ, ਨਰਕ ਅੱਜ ਵੀ ਭੋਗਣ ਡੇ ਨੇ।
ਲੇਕਿਨ ਇਸ ਵੀਰ ਨੂੰ ਤਾਂ ਧਮਕੀਆਂ ਬੜੀਆਂ ਆ ਰਹੀਆਂ ਨੇ ਲਗਾਤਾਰ ਹੀ, ਹੋਰ ਵੀ ਨੌਜਵਾਨ ਨੇ ਜਿਹੜੇ ਆਉਣਾ ਚਾਹੁੰਦੇ, ਲੇਕਿਨ ਧਮਕੀਆਂ ਦਾ ਕਿੱਦਾਂ ਹੱਲ ਕੱਢੋਗੇ ਇਹਦਾ?
ਧਮਕੀਆਂ ਦਾ ਹੁਣ ਹੱਲ ਜਿਹੜਾ ਕੱਢਤਾ ਆ ਨਿਰੰਕਾਰ ਦਾ ਹੁਕਮ ਆ। ਇਹ ਵੇਖੋ ਲਿਖਿਆ ਭਾਈ, ਇਹ ਕੋਈ ਸਬੂਤ ਨਹੀਂ ਆ, ਹੱਥ ਲਿਖਿਆ ਕਿ ਸਭ ਸੰਗਤਾਂ ਨੂੰ ਪ੍ਰਤੀ ਵਿਦਤ ਹੋ ਕੇ ਇਸ ਨਾਲ ਹਰ ਪ੍ਰਕਾਰ ਸੰਗਤ ਪੰਗਤ ਖਾਣ ਪੀਣ ਅਤੇ ਭੇਦ ਵਰਤਿਆ ਜਾਵੇ ਤੇ ਗੁਰੂ ਦਸ਼ਮ ਪਾਤਸ਼ਾਹ ਦਾ ਸਪੁੱਤਰ ਸਪੁੱਤਰੀ ਸਮਝਿਆ ਜਾਵੇ ਤੇ ਕੋਈ ਸ਼ੰਕਾ ਨਾ ਕੀਤੀ ਜਾਵੇ। ਹੁਣ ਗੁਰੂ ਦਾ ਪੁੱਤਰ ਹੈ, ਅਸੀਂ ਗੁਰੂ ਦੇ ਖਾਲਸੇ, ਅਸੀਂ ਗੁਰੂ ਦੇ ਪੁੱਤਰ ਆ, ਸਾਡੇ ਭਰਾ ਵੱਲ ਉਂਗਲ ਚੁੱਕ ਕੇ ਆਵੇ, ਵੇਖਿਓ ਭੱਜਦੇ ਆ ਫਿਰ ਕਿੱਦਾਂ ਚੀਕਾਂ ਉਹਨਾਂ ਦੀ ਪਾਉਂਦੇ ਆ। ਗੱਲ ਇਹ ਨਹੀਂ ਆ ਅਸੀਂ ਕੋਈ ਇੱਥੇ ਦੋ ਫਾੜ ਨਹੀਂ ਕਰਨਾ ਚਾਹੁੰਦੇ, ਭਾਈਚਾਰਕ ਸਾਂਝ ਦੀ ਸਾਂਝ ਦਿੰਨੇ ਆ। ਪਰ ਸਾਡੇ ਗੁਰੂ ਨੇ ਸਮਝਾਇਆ ਵੀ ਜੇ ਕੋਈ ਪਿਆਰ ਨਾ ਆਵੇ ਤੇ ਘਰ ਆਏ ਮਹਿਮਾਨ ਵਾਸਤੇ ਦੇਗ ਪ੍ਰਸ਼ਾਦਾ ਪਾਣੀ, ਤੇ ਜੇ ਕੋਈ ਚੜ੍ਹ ਕੇ ਆਵੇ ਫਿਰ ਤੇਗ। ਸਾਡੇ ਕੋਲ ਦੋਵੇਂ ਹੀ ਆ। ਇਹ ਤੁਸੀਂ ਵੇਖਣਾ ਤੁਹਾਡੇ ਤੇ ਡਿਪੈਂਡ ਆ ਵੀ ਮੇਰੇ ਵੀਰ। ਅਸਲ 'ਚ ਪਤਾ ਕੀ ਗੱਲ ਆ, ਕਰਦੇ ਗੁੰਡਾਗਰਦੀ ਹੈ ਕੁਝ, ਸਾਰੇ ਨਹੀਂ, ਬੜੇ ਚੜ੍ਹਦੀ ਕਲਾ ਵਾਲੇ ਸੂਝਵਾਨ ਪਾਸਟਰ ਐ, ਐਸੀ ਗੱਲ ਕੋਈ ਨਹੀਂ ਹੈ, ਤੇ ਧਰਮ ਹੀ ਬੜਾ ਫੇਸਫੁਲੀ ਜਿਹਾ ਵਾ। ਪਰ ਪੰਜਾਬ ਦੇ ਵਿੱਚ ਇਹਨਾਂ ਨੇ ਚਾਰ ਕਗਲੇ ਬੰਨੇ ਆਪਣੀ ਟੀਮ ਵਰਕ ਦੇ ਬੰਦੇ ਲਾਏ ਹੁੰਦੇ ਨੇ, ਉਹਨਾਂ ਦਾ ਕੰਮ ਪਤਾ ਕੀ ਆ? ਕੋਈ ਮੇਰੇ ਵਰਗੇ ਭੈਣ ਭਰਾ ਨੇ ਇਹਦੇ ਵਰਗੀ ਮਦਦ ਕਰਤੀ, ਜਾਂ ਕੋਈ ਗੁੰਮਰਾਹ ਹੋ ਕੇ ਚੱਲ ਗਿਆ, ਜਿੱਦਾਂ ਇਹਨੂੰ ਕਹਿਣ ਡੇ ਕਹਿੰਦਾ ਉੱਤੋਂ ਕਹਾਂ ਮੈਂ ਤੈਨੂੰ ਚੁੱਕ ਕੇ ਲੈ ਕੇ ਜਾਣਾ, ਆਇਓ ਫਿਰ ਚੁੱਕਣ ਚੁਕਾਵਾਂਗੇ ਤੁਹਾਨੂੰ ਹੁਣ ਇਹ। ਤੇ ਉਹ ਕਰਦੇ ਨੇ ਉਹ ਨਾ, ਉਹ ਤਾਂ ਬੰਦਾ ਵੀ ਦੂਜਿਆਂ ਨੂੰ ਕਹਿਣ ਡੇ ਵੀ ਰੱਬ ਦਾ ਨਾਂ ਜਪੋ ਤੁਹਾਨੂੰ ਸਵਰਗ ਮਿਲੇਗਾ, ਤੇ ਜਿਹੜੀ ਇਹ ਗੁੰਡਾਗਰਦੀ ਕਰਦੇ ਇਹਨਾਂ ਜਪਣਾ ਕਦੋਂ ਆ? ਗਨਮੈਨ ਲਾ ਕੇ ਤੁਰੇ ਫਿਰਨ ਡੇ ਪਿੰਡੋਂ ਪਿੰਡੀ ਜਾ ਕੇ, ਇਹਨਾਂ ਨੇ ਰੱਬ ਦਾ ਨਾਂ ਨਹੀਂ ਚੱਕਣਾ, ਇਹਨਾਂ ਨੂੰ ਇਹਨਾਂ ਨੂੰ ਸਵਰਗ ਨਹੀਂ ਮਿਲਣਾ ਕਿ ਕਿਉਂਕਿ ਇਹ ਸਵਰਗ ਤੇ ਭੋਗ ਰਹੇ ਆ, ਇਹ ਸਵਰਗ ਭੋਗ ਰਹੇ ਆ। ਸੋ ਸੋ ਗੱਲ ਇਦਾਂ ਵੀ ਜੇ ਕੋਈ ਮੇਰੇ ਵਰਗਾ ਇਹਨਾਂ ਨੂੰ ਅੱਖਾਂ ਚੱਖਾਂ ਪਾ ਕੇ ਸਵਾਲ ਕਰਦਾ ਤੇ ਇਹਨਾਂ ਦੀਆਂ ਧਾਰਮਿਕ ਭਾਵਨਾਵਾਂ ਭੜਕ ਜਾਂਦੀਆਂ, ਤੇ ਸਾਡੀਆਂ ਤੇ ਧਾਰਮਿਕ ਭਾਵਨਾ ਹੈ ਹੀ ਨਹੀਂ ਨਾ। ਪੱਗ ਬਣਾ ਕੇ ਉਹ ਫਲਾਣਾ ਕਰ ਲਾ, ਪੱਗ ਬਣਾ ਕੇ ਉਹ ਕਰ ਲਾ, ਜੇ ਕਰ ਲਾ, ਇਹ ਦਸਤਾਰ ਗੁਰੂ ਦਿੱਤੀ ਹੋਈ ਹੈ।
ਮੈਂ ਉਹੀ ਦਸਤਾਰ ਤੇ ਆਉਣ ਲੱਗਾ, ਅੱਜ ਵੀ ਇੱਕ ਰੋਡ ਸ਼ੋਅ ਜਾਂ ਨਿਕਲ ਰਿਹਾ ਸੀਗਾ, ਜਾਂ ਉਹਨਾਂ ਨੂੰ ਇੱਕ ਉਹਨਾਂ ਦਾ ਆਪਣਾ ਕੋਈ ਜਲੂਸ ਕਹਿ ਸਕਦੇ ਜਾਂ ਨਗਰ ਕੀਰਤਨ ਟਾਈਪ ਕਹਿ ਸਕਦੇ ਆਪਾਂ ਉਹਨਾਂ ਦਾ, ਜਲੂਸ ਹੀ ਨਿਕਲ ਰਿਹਾ ਸੀਗਾ ਤੇ ਉਹਦੇ ਵਿੱਚ ਬਹੁਤ ਸਾਰੇ ਆਪਣੇ ਵੀਰ ਵੀ ਬੜੇ ਸੀਗੇ ਵਿੱਚ, ਸਾਬਤ ਸੂਰਤ ਨੌਜਵਾਨ ਵੀ ਨਜ਼ਰ ਆ ਰਹੇ ਸੀਗੇ।
ਨਗਰ ਕੀਰਤਨ ਨਾ ਕਹੋ, ਜਲੂਸ ਹੀ ਕਹੋ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਗੱਲ ਸੁਣੋ, ਇੱਕ ਬੰਨੇ ਦਸ ਹੁੰਦੇ ਆ, ਗੁਰੂ ਸਾਹਿਬ ਨੇ ਅੱਸੀ ਹਜ਼ਾਰ ਦੇ ਇਕੱਠ ਵਿੱਚੋਂ ਪੰਜ ਚੁਣੇ ਸੀ, ਪੰਜ ਨਿਕਲੇ ਸੀ। ਉਹ ਉਹ ਉੱਠੇ ਸੀ ਜਿਨ੍ਹਾਂ ਨੇ ਤਨ ਮਨ ਗੁਰੂ ਅੱਗੇ ਸੌਂਪਿਆ ਸੀ, ਹਨਾ। ਉਹ ਉਹ ਕਹਿੰਦੇ ਗੁਰੂ ਦੇ ਸਿੱਖ, ਇਕੱਠ ਨਾਲ ਕੋਈ ਮਤਲਬ ਨਹੀਂ ਬਣਦਾ, ਠੀਕ ਹੈ ਕਿ ਨਹੀਂ? ਵੇਖੋ ਇਸ ਧਰਤੀ ਦੇ ਉੱਪਰ ਭਵਰੇ ਵੀ ਆ ਤੇ ਭਵਰੇ ਨੂੰ ਪਤਾ ਹੁੰਦਾ ਮੈਂ ਫੁੱਲ ਤੇ ਬਹਿਣਾ। ਇਸ ਧਰਤੀ ਦੇ ਉੱਪਰ ਮੱਖੀਆਂ ਵੀ ਆ, ਮੱਖੀਆਂ ਨੂੰ ਪਤਾ ਹੁੰਦਾ ਮੈਂ ਗੰਦ ਤੇ ਬਹਿਣਾ। ਮੰਡੀ 'ਚ ਚਲੇ ਜਾਓ, ਸਵੇਰੇ ਸਵੇਰੇ ਭੀੜਾਂ ਲੱਗੀਆਂ ਹੁੰਦੀਆਂ ਗਾਜਰ ਮੂਲੀਆਂ ਲੈਣ ਵਾਸਤੇ। ਸੁਨਿਆਰੇ ਦੀ ਦੁਕਾਨ ਤੇ ਉਹ ਚੜ੍ਹਦਾ ਜਿਹਦੇ ਚਾਰ ਪੱਲੇ ਹੈਗਾ ਕੁਛ, ਹਾਂਜੀ। ਹੀਰੇ ਦਾ ਜਿਹਨੂੰ ਜਿਹਨੇ ਹੀਰਾ ਖਰੀਦਣਾ ਉਹ ਤੇ ਜਾਏਗਾ ਨਾ ਜੋਰੀ ਕੋਲ ਹੀ। ਸੋ ਇਸ ਵੀਰ ਨੂੰ ਪਤਾ ਕਿ ਮੇਰਾ ਅਸਲੀ ਘਰ ਕਿੱਥੇ ਸੀ। ਦਾਦੇ ਪੜਦਾਦਿਆਂ ਦੀ ਗੁੰਮਰਾਹ ਹੋਈ ਕੀਤੀ ਕਤਰੀ ਤੇ ਪਾਣੀ ਫੇਰ ਦਿੱਤਾ ਤੇ ਵਾਪਸ ਗੁਰੂ ਵਾਲੇ ਬੰਨੇ ਆ ਗਿਆ। ਇਹ ਮੇਰੇ ਖਿਆਲ ਨਾਲ ਉਹਨਾਂ ਦੀ ਜਿਹੜੇ ਕਹਿੰਦੇ ਨਾ ਵੀ ਅਸੀਂ ਇੰਨੇ ਚਿਰ ਤੋਂ ਇਹਨੂੰ ਬਣਾ ਲਿਆ ਸੀ, ਉਹ ਕੀਤੀ ਕਤਰੀ ਤੇ ਪਾਣੀ ਫੇਰਤਾ। ਇਸੇ ਤਰੀਕਾ ਗੁਰੂ ਦੀ ਕਲਾ ਵਰਤਦੀ ਆ, ਵਰਤੇਗੀ ਅੱਗੇ ਵੀ ਆਉਣ ਵਾਲੇ ਸਮਾਂ ਦੇ ਵਿੱਚ। ਗੁਰੂ ਸਾਹਿਬ ਨੇ ਕਿਰਪਾ ਕਰਕੇ ਆਨੰਦਪੁਰ ਵਾਪਸੀ ਦਾ ਪ੍ਰੋਗਰਾਮ ਜਿਹੜਾ ਮਾਝੇ 'ਚ ਅਸੀਂ ਉਲੀਕਿਆ ਨਾ, ਇਹ ਮੇਰੇ ਖਿਆਲ ਦੇ ਨਾਲ ਗੁਰੂ ਕਿਰਪਾ ਕਲਾ ਹੀ ਵਰਤਾ ਰਿਹਾ। ਇਹ ਤਾਂ ਜੀ ਇੱਕ ਆ, ਅੱਗੇ ਅੱਗੇ ਦੇਖੋ ਹੋਤਾ ਹੈ ਕਿਆ, ਇਹ ਤੇ ਟ੍ਰੇਲਰ ਆ, ਅੱਗੇ ਕੀ ਪਤਾ ਗੁਰੂ ਨੇ ਕੀ ਮਿਹਰ ਕਰ ਦੇਣੀ ਹੈ ਕੀ ਨਹੀਂ।
ਬਿਲਕੁਲ ਬਿਲਕੁਲ ਮਿਹਰ ਕਰ ਦੇਣੀ। ਹੋਰ ਵੀ ਨੌਜਵਾਨ ਹੈਗੇ ਨੇ ਜਿਹੜੇ ਆਉਣਾ ਚਾਹੁੰਦੇ ਨੇ, ਤੁਹਾਨੂੰ ਸੰਪਰਕ ਕਰਦੇ ਹੋਣ?
ਹਾਂਜੀ ਹਾਂਜੀ, ਬਹੁਤ ਜਾਣਿਆਂ ਨੇ ਮੇਰੇ ਨੰਬਰ ਲਿਆ, ਕਹਿੰਦੇ ਇਹੀ ਆਉਣਾ ਚਾਹੁੰਦੇ।
ਤੇ ਹੁਣ ਤੁਸੀਂ ਵੀਰ ਹੋਣਾ ਦੇ ਘਰ ਜਾਓਗੇ, ਫਿਰ ਲੱਗਦਾ ਹੈ ਕਿ ਜਿਹੜੀ ਦਿਲੀ ਖੁਆਇਸ਼ ਹੈ ਪੜ੍ਹਾਈ ਦੀ, ਜਾਂ ਜਿਹੜੇ ਇਹਨਾਂ ਨੇ ਕਿਹਾ ਜਿਵੇਂ ਪੜ੍ਹਨਾ ਚਾਹੁੰਦੇ ਬਾਈਬਲ ਦੁਬਾਰਾ ਪੜ੍ਹਨਾ ਚਾਹੁੰਦੇ ਜਾਂ ਹੋਰ ਕਿਤਾਬਾਂ ਪੜ੍ਹਨਾ, ਕਿਤਾਬਾਂ ਪੜ੍ਹੋਗੇ ਫਿਰ?
ਹਾਂਜੀ ਬਿਲਕੁਲ, ਕਿਉਂਕਿ ਮੈਨ ਮੇਰਾ ਜੀਵਨ ਦਾ ਹੁਣ ਇੱਕੋ ਹੀ ਮਕਸਦ, ਮੈਨੂੰ ਮਤਲਬ ਭਾਜੀ ਕਹਿ ਰਹੇ ਸੀ ਤੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਤਲਬ ਨੌਕਰੀ ਦਵਾ ਦਿੰਦੇ ਆ। ਉਹ ਪੈਸਾ ਮੋਟਿਵ ਨਹੀਂ ਮੇਰਾ, ਮੇਰਾ ਹੁਣ ਮੋਟਿਵ ਇਹ ਆ ਕਿ ਛੋਟੇ ਛੋਟੇ ਜਿਹੜੇ ਬੱਚੇ ਆ ਨਾ, ਉਹਨਾਂ ਵਾਸਤੇ ਇੰਸਪੀਰੇਸ਼ਨ ਬਣਨਾ ਵਾ।
ਹੂੰ ਔਰ ਜਿਵੇਂ ਨਾ ਦੱਸਿਆ ਕਿ ਮਦਰ ਦਾ ਵੀ ਤੁਹਾਡੇ ਨਾਲ ਬੜਾ ਅਟੈਚਮੈਂਟ ਸੀਗੀ, ਫਿਰ ਉਹ ਮਦਰ ਇਕੱਲੇ ਉੱਥੇ ਰਹਿੰਦੇ ਨੇ, ਉਹ ਫੋਨ ਫਾਨ ਆਉਂਦਾ, ਕੋਈ ਗੱਲਬਾਤ ਹੁੰਦੀ ਮਦਰ ਦੇ ਨਾਲ?
ਹਾਂਜੀ, ਮਦਰ ਨਾਲ ਗੱਲਬਾਤ ਹੁੰਦੀ ਆ। ਭਾਜੀ ਨੂੰ ਭਾਜੀ ਕਹਿੰਦੇ ਕਹਿੰਦੇ ਕੋਈ ਵੀ ਲੋੜ ਹੋਵੇ, ਭਾਜੀ ਕਹਿੰਦੇ ਖੁਦ ਗੱਡੀ ਭੇਜਾਂਗੇ ਤੇ ਮੰਮੀ ਜਦੋਂ ਮਰਜ਼ੀ ਚਾਵੇ, ਭਾਵੇਂ ਹਫਤਾ ਰਵੇ, ਦਸ ਦਿਨ ਰਵੇ, ਮਹੀਨਾ ਰਵੇ, ਉਹਨਾਂ ਦੀ ਇੱਛਾ।
ਤੇ ਭੈਣ ਭਰਾ ਜਿਹੜੇ ਹੈਗੇ ਨੇ ਉਹ ਕਿਸ ਤਰ੍ਹਾਂ ਦਾ ਸਹਿਯੋਗ ਕਰਦੇ ਨੇ ਉਹਨਾਂ?
ਭੈਣ ਭਰਾ ਮੇਰੀ ਕਿਸੇ ਨਾ ਕਿਸੇ ਨਾਲ ਨਹੀਂ, ਮਤਲਬ ਵੀ ਉਹਨਾਂ ਨੂੰ ਇਹ ਲੱਗਦਾ ਆ ਕਿ ਇਹ ਗਲਤ ਰਸਤੇ ਤੇ ਚਲ ਗਿਆ।
ਕਿਉਂ ਉਹਨਾਂ ਨੂੰ ਕਿਉਂ ਲੱਗਦਾ ਕਿ ਉਹੀ ਚੀਜ਼ਾਂ ਪਾਈਆਂ ਗਈਆਂ ਨੇ ਘੋਲ ਘੋਲ ਕੇ ਦਿਮਾਗ ਬ੍ਰੇਨ ਵਾਸ਼ ਕੀਤਾ ਔਰ ਜੇ ਉਹ ਵਾਪਸ ਆਉਣਾ ਚਾਹਣ, ਉਹਨਾਂ ਨੂੰ ਕੀ ਅਪੀਲ ਕਰੋਗੇ, ਭੈਣ ਭਰਾ ਖਾਸ ਤੌਰ ਤੇ ਵਾਪਸ ਆਉਣਾ ਚਾਹਣ?
ਬ੍ਰੇਨ ਵਾਸ਼ ਹੋਇਆ ਉਹਨਾਂ ਦਾ। ਆਪਾਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ, ਤੇ ਜਿਹੜਾ ਵੀ ਮੇਰਾ ਵੀਰ ਭੈਣ ਵੀਡੀਓ ਦੇਖ ਰਿਹਾ ਆ, ਇੱਕੋ ਉਹਨਾਂ ਨੂੰ ਗੱਲ ਆ ਕਿ ਤੁਸੀਂ ਆਪਣੇ ਕੇਸ ਨਾ ਇਸ ਵਾਰ ਕਤਲ ਕਰਿਓ ਬਸ, ਤੇ ਗੁਰੂ ਦੀ ਪੋਲ ਛਕੋ ਤੇ ਬਹੁਤ ਆਨੰਦ ਜੇ। ਮੇਰੇ ਨਾਲ ਬੜਾ ਕੁਝ ਹੋ ਰਿਹਾ ਆ, ਪਰ ਮੈਨੂੰ ਇਹ ਚੀਜ਼ ਦਾ ਕੋਈ ਮਲਾਲ ਨਹੀਂ ਆ। ਮੈਨੂੰ ਪਤਾ ਸੀ ਵੀ ਜੇ ਅੱਜ ਮੇਰੇ ਨਾਲ ਇਹ ਚੀਜ਼ਾਂ ਹੋਣ ਵੀ ਦਈਆਂ ਆ ਨਾ, ਪਰ ਮੈਨੂੰ ਜੋ ਮਿਲ ਗਿਆ ਆ ਨਾ, ਉਹਦੇ ਨਾਲ ਦੀ ਰੀਸ ਨਹੀਂ ਆ।
ਕੀ ਕਹਿਣਾ ਚਾਹੋਗੇ ਵੀਰ ਜੀ, ਦਵਿੰਦਰ ਵੀਰ ਜੀ? ਜਿਹੜੇ ਸਵਾਲ ਮੇਰੇ ਮਨ 'ਚ ਨੇ, ਉਹ ਤੁਹਾਨੂੰ ਵੀ ਪਤਾ ਕੀ ਸਵਾਲ ਚੱਲ ਰਹੇ ਨੇ, ਕੀ ਕਹਿਣਾ ਚਾਹੋਗੇ?
ਮਿੱਤਰਾ, ਗੱਲ ਇਦਾਂ, ਮੈਂ ਕਿਸੇ ਨੂੰ ਟਾਰਗੇਟ ਕਰਕੇ ਨਹੀਂ ਗੱਲ ਕਰਨਾ ਚਾਹੁੰਦਾ, ਪਰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਟੇਜਾਂ ਤੇ ਦਾੜੀਆਂ ਵਾਲੇ ਪੱਗਾਂ ਬਣਾ ਕੇ ਤੁਸੀਂ ਨਚਾ ਤੇ ਸਕਦੇ ਹੋ, ਪਰ ਖੰਡੇ ਦੀ ਧਾਰ ਤੇ ਕੋਈ ਕੋਈ ਨੱਚਦਾ।
ਹੂੰ ਹੂੰ
ਇਹ ਉਹ ਗੁਰੂ ਦਾ ਖਾਲਸਾ ਹੈ ਤੇ ਖੰਡੇ ਦੀ ਧਾਰ ਤੇ ਨੱਚਣ ਵਾਲਾ ਸਾਨੂੰ ਪਤਾ ਹੈ, ਸਾਡੇ ਗੁਰੂ ਨੇ ਸਾਨੂੰ ਸਭ ਦਿੱਤਾ ਵਾ। ਕਈ ਇਹਨੂੰ ਕਹਿ ਰਹੇ ਸੀ, ਕਹਿੰਦੇ ਅੰਮ੍ਰਿਤ ਹੀ ਪੈਸਾ ਹੀ ਅੰਮ੍ਰਿਤ ਆ, ਠੀਕ ਆ।
ਹਾਂ
ਅੱਜ ਕੱਲ ਤੇ ਕਲਮ ਦਾ ਜ਼ਮਾਨਾ, ਸਿੱਖ ਕਿਰਪਾਨਾਂ ਪਾਈ ਫਿਰਦੇ ਆ।
ਹਾਂ
ਉਹਨਾਂ ਦੇ ਦਿਮਾਗ ਦੇ ਵਿੱਚ ਨਾ ਨਿਹੰਗ ਸਿੰਘ ਬਾਣੇ ਵਾਲੇ ਜਾਂ ਗੁਰੂ ਦੇ ਸਿੱਖ ਜਿਹੜੇ ਨਾ, ਉਹ ਖਾਲਿਸਤਾਨੀ ਹੈ, ਤੇ ਇਹ ਇਸੇ ਚੀਜ਼ ਦਾ ਬੈਨੀਫਿਟ ਲੈ ਰਹੇ ਨੇ, ਸਿਕਿਉਰਟੀਆਂ ਲੈਣ ਦੇ ਨੇ, ਨਾ ਤੇ ਰਹਿਣ ਦੇ ਨੇ।
ਹੂੰ
ਹੁਣ ਮੇਰੇ ਵਰਗੇ ਨੂੰ ਵੀ ਇਹਨਾਂ ਨੇ ਸਾਬਤ ਕਰ ਦੇਣਾ ਵੀ ਖਾਲਿਸਤਾਨੀ ਆ।
ਹੂੰ
ਆ ਵੇਖੋ ਜਿਹੜਾ ਵੀ ਹੁਣ ਠੀਕ ਆ, ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਆ ਕਿ ਵੀਰਾਂ ਨੇ ਚਰਚ ਬੰਦ ਕਰਾਈ ਆ, ਹਾਂਜੀ, ਤੇ ਉਹ ਮੈਂ ਇਹ ਨਹੀਂ ਕਹਿੰਦਾ ਵੀ ਚਰਚਾਂ ਬੰਦ ਕਰੋ, ਕਿਉਂਕਿ ਗੁਰੂ ਨੇ ਤਾਂ ਸਾਡੇ ਤੇ ਮਹਾਰਾਜਾ ਅਜੀਤ ਸਿੰਘ ਨੇ ਵੀ ਮੰਦਿਰ ਬਣਾ ਕੇ ਤੇ ਸੋਨਾ ਲਵਾਇਆ, ਚਰਚਾਂ ਬਣਾਈਆਂ ਵਾ।
ਹੂੰ ਹੂੰ
ਉਹ ਕੰਮ ਨਹੀਂ ਆ ਸਾਡਾ। ਅਸੀਂ ਤਾਂ ਜਦੋਂ ਕਦੇ ਕੱਲ ਨੂੰ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਚਰਚ ਤੇ ਕੋਈ ਹਮਲਾ ਹੋਏਗਾ ਨਾ, ਤੇ ਸਭ ਤੋਂ ਪਹਿਲਾਂ ਦਵਿੰਦਰ ਸਿੰਘ ਅੱਗੇ ਖਲੋਤਾ ਹੋਊਗਾ।
ਹੂੰ
ਪਰਵਾਹ ਕੋਈ ਨਹੀਂ ਹੈ, ਗੁਰੂ ਦਾ ਖਾਲਸਾ, ਪਰ ਮੇਰੀ ਸਿੱਖੀ ਕੱਢ ਸਕਦਾ। ਪਰ ਇੱਕ ਚੀਜ਼ ਆ ਨਾ ਮੇਰੇ ਵੀਰ, ਇਹ ਇਹਨਾਂ ਲੋਕਾਂ ਨੇ ਵੀਰਾਂ ਨੇ ਨਾ ਉਹਨਾਂ ਤੇ ਜਾ ਕੇ ਵੀ ਪਰਚੇ, ਉਹਨਾਂ ਨੇ ਵੀਰਾਂ ਨੇ ਠੀਕ ਆ ਖਾਲਿਸਤਾਨ ਦੇ ਨਾਅਰੇ ਲਾਤੇ ਉੱਥੇ, ਕੁਝ ਬੱਚੇ ਆ ਉਹਨਾਂ ਨੇ ਗਲਤੀ ਕੀਤੀ ਹੈ ਹਨਾ, ਜਾਂ ਕਹ ਲਓ ਕਿ ਜੋਸ਼ ਚ ਆਣ ਕੇ ਉਹਨਾਂ ਨੇ ਨਾਅਰੇ ਲਾਤੇ, ਤੇ ਬਸ ਇਸੇ ਚੀਜ਼ ਦਾ ਉਹਨਾਂ ਨੂੰ ਮੁੱਦਾ ਬਣ ਗਿਆ, ਤੇ ਉੱਥੇ ਜਾ ਕੇ ਪਰਚੇ ਦਰਜ ਕਰਾਉਣ ਦੇ ਨੇ ਕਈ ਲੋਕ।
ਹੂੰ ਤੇ ਜਿਹੜਾ ਆਹ ਮੁੱਦਾ ਪੈਸਿਆਂ ਵਾਲਾ ਕਿੱਦਾਂ ਜਾਊਗਾ ਹੁਣ?
ਦੇਖੋ ਅਸੀਂ ਕਰਾਵਾਂਗੇ ਨਾ, ਫਿਕਰ ਨਾ ਕਰੋ।
ਹਾਂ
ਇਹਦੇ ਪਿਓ ਨੇ ਇੱਥੇ ਇਹਦੇ ਤੇ ਮਤਲਬ ਕੇਸ ਕੀਤਾ ਹਰਾਸਮੈਂਟ ਕਰਨ ਵਾਸਤੇ ਝੂਠੇ।
ਹੂੰ
ਇਹ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਮਾਨਤ ਆ ਭਾਈ, ਠੀਕ ਹੈ ਨਾ, ਸਿੱਖਾਂ ਦੀ ਅਮਾਨਤ ਆ।
ਹੂੰ
ਮੈਂ ਖੁਦ ਅਪੀਲ ਕਰਦਾ ਵਾਂ ਸਿੰਘ ਸਾਹਿਬ ਹੁਣਾਂ ਨੂੰ, ਗਿਆਨੀ ਰਘਬੀਰ ਸਿੰਘ ਜੀ ਨੂੰ ਮੈਂ ਖੁਦ ਆਪ ਲੈ ਕੇ ਜਾਵਾਂਗਾ ਕਿ ਇਸ ਬੱਚੇ ਦੀ ਪੈਰਵੀ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਕਰੇਗਾ।
ਹੂੰ
ਇਹਦੇ ਜਿੰਨੇ ਵੀ ਕੇਸ ਆ, ਜੋ ਵੀ ਹੈਗਾ ਵਾ, ਤੇ ਇਹਦੇ ਬਾਪੂ ਦੇ ਉੱਪਰ ਜਿਹੜਾ ਵਾ ਉਹ ਅਸੀਂ ਕਰਾਵਾਂਗੇ ਪਰਚਾ ਦਰਜ, ਤੇ ਕਿੱਦਾਂ ਧਮਕੀਆਂ ਦਵਾਉਣ ਡਿਆ ਮੁੰਡੇ ਨੂੰ, ਕਿ ਕਿਸ ਤਰੀਕੇ ਨਾਲ ਇਹਨੂੰ ਬਦਨਾਮ ਕੀਤਾ ਵਾ।
ਹੂੰ ਹੂੰ
ਉਹਦੇ ਬੱਚੇ ਦੇ ਅੱਖਾਂ ਵੇਖੋ ਵਿਚਾਰੇ ਦੀਆਂ, ਰੋਟੀ ਤੱਕ ਨਹੀਂ ਖਾਣ ਦਿੱਤੀ ਔਰ ਕੱਪੜੇ ਤੱਕ ਲਵਾ ਲਏ ਯਾਰ।
ਹੂੰ
ਜਿੱਦਣ ਮੇਰੇ ਕੋਲ ਬੱਚਾ ਆਇਆ ਸੀ ਭਾਜੀ, ਪੈਰੀ ਹੈ ਨਹੀਂ ਸੀ ਦੇ, ਜੋੜਾ ਵੀ ਹੈ ਨਹੀਂ ਸੀ ਪੈਰੀ ਦੇ।
ਹੂੰ ਹੂੰ
ਸੋ ਅਸੀਂ ਭਰਾ ਵਾ, ਹੁਣ ਗੁਰੂ ਨੇ ਸਾਨੂੰ ਹੁਕਮ ਕਰਤਾ ਵਾ ਵੀ ਭਰਾ ਬਣਾ ਕੇ ਇਹਨੂੰ ਰੱਖੋ, ਤੇ ਅਸੀਂ ਗੁਰੂ ਦਾ ਥੋੜ੍ਹਾ ਹੁਕਮ ਟਾਲ ਸਕਦੇ ਆ।
ਹੂੰ ਹੂੰ
ਇਸ ਕਰਕੇ ਮੇਰੇ ਵੀਰ, ਅਸੀਂ ਇਹ ਨਹੀਂ ਆ ਵੀ ਦੂਜਿਆਂ ਨੂੰ ਸਵਰਗ ਦੇ ਸੁਪਨੇ ਵਿਖਾ ਕੇ ਤੇ ਨਰਕ ਭੋਗੀ ਜ਼ਿੰਦਗੀ ਕਰੇ। ਅਸੀਂ ਤੇ ਭਰਾਵਾ ਜਿੱਦਾਂ ਦੇ ਵੀ ਹੈਗੇ ਆ ਤੁਹਾਡੇ ਸਾਹਮਣੇ ਹੀ ਆ। ਜੇ ਘੋੜਿਆਂ ਤੇ ਰਵਾਂਗੇ ਤਾਂ ਇਕੱਠੇ ਆ, ਜੇ ਮਤਲਬ ਉਂਝ ਦਾ ਸਾਥ ਤਾਂ ਇਕੱਠੇ ਆ, ਕੋਈ ਪਰਵਾਹ ਕੋਈ ਨਹੀਂ।
ਬਿਲਕੁਲ ਬਿਲਕੁਲ, ਇਹ ਉਹ ਵੀਰ ਆ ਜਿਹੜਾ ਅ, ਹੁਣ ਟਿੱਪੂ ਦੀ ਜਗ੍ਹਾ ਤੇ ਹਰਪ੍ਰੀਤ ਸਿੰਘ ਬਣ ਚੁੱਕਾ ਹੈ। ਔਰ ਜੋ ਇਹ ਈਸਾਈ ਭਾਈਚਾਰੇ ਦੇ ਲੋਕ ਕਹਿੰਦੇ ਸਨ ਕਿ ਉਹਨਾਂ ਤੇ ਇਲਜ਼ਾਮ ਲੱਗਦੇ ਨੇ ਕਿ ਪੈਸੇ ਦੇ ਕੇ ਧਰਮ ਪਰਿਵਰਤਨ ਕਰਵਾਇਆ ਜਾਂਦਾ, ਇਸ ਦੀ ਆਡੀਓ ਜਗ ਜ਼ਾਹਰ ਜ਼ਰੂਰ ਹੋਈ ਹੈ। ਲੇਕਿਨ ਕਿਤੇ ਨਾ ਕਿਤੇ ਇਸ ਨੌਜਵਾਨ ਦਾ ਉਹ ਹਾਲਾਤ ਕੀਤੇ ਗਏ ਕਿ ਇੱਕ ਪਿਤਾ ਵੱਲੋਂ ਖੁਦ ਹੀ ਆਪਣੇ ਬੱਚੇ ਨੂੰ ਨੰਗੇ ਕਰਕੇ ਘਰੋਂ ਕੱਢ ਦਿੱਤਾ ਗਿਆ, ਜਿਸ ਤੋਂ ਬਾਅਦ ਦਵਿੰਦਰ ਹੋਣਾ ਨੇ ਇਸ ਦਾ ਹੱਥ ਫੜਿਆ ਅਤੇ ਹੱਥ ਫੜਨ ਤੋਂ ਬਾਅਦ ਉਸ ਨੂੰ ਕੱਪੜੇ ਤੱਕ ਲਿਆ ਕੇ ਦਿੱਤੇ ਤਾਂ ਜੋ ਕਿ ਉਹ ਆਪਣੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਸਕੇ। ਲੇਕਿਨ ਪੰਜ ਸਵਾਲ ਇਸ ਵੀ ਨੇ ਇਸ ਵੀਡੀਓ 'ਚ ਪੁੱਛੇ ਨੇ, ਕਹਿੰਦੇ ਨੇ ਕਿ ਜੇਕਰ ਕੋਈ ਵੀ ਜਵਾਬ ਉਸ ਦਾ ਦੇ ਸਕੇ ਤਾਂ ਮੈਂ ਜ਼ਰੂਰ ਉਸ ਨਾਲ ਗੱਲਬਾਤ ਜ਼ਰੂਰ ਕਰਾਂਗਾ। ਲੇਕਿਨ ਹੁਣ ਦਵਿੰਦਰ ਹੋਣਾ ਦਾ ਕਹਿਣਾ ਹੈ ਕਿ ਇਹ ਸਾਡਾ ਭਰਾ ਬਣ ਚੁੱਕਾ ਹੈ ਔਰ ਇਸ ਦੇ ਪਿਤਾ ਜਿਹੜੇ ਨੇ ਹੁਣ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਜੇਕਰ ਕਿਸੇ ਨੇ ਵੀ ਇਸ ਵੱਲ ਵੇਖਿਆ ਤਾਂ ਉਸ ਦੇ ਹਾਲਾਤ ਅਸੀਂ ਨਜਿੱਠਾਂਗੇ। ਲੇਕਿਨ ਲਗਾਤਾਰ ਹੀ ਜੋ ਕੰਟਰੋਵਰਸਲ ਸੀ ਜਾਂ ਘਰ ਛੱਡਣ ਦੀ ਗੱਲ ਜਿਹੜੀ ਹੁੰਦੀ ਹੈ ਉਹ ਕੀਤੀ ਜਾਂਦੀ ਹੈ ਜਾਂ ਧਰਮ ਪਰਿਵਰਤਨ ਦੀ ਗੱਲ ਕੀਤੀ ਜਾਂਦੀ ਹੈ, ਉਸ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ ਅਤੇ ਨਾਲ ਹੀ ਇਸ ਨੌਜਵਾਨ ਨੂੰ ਬਹੁਤ ਸਾਰੀਆਂ ਧਮਕੀਆਂ ਭਰੇ ਫੋਨ ਵੀ ਆ ਰਹੇ ਨੇ। ਲੇਕਿਨ ਕਈ ਨੌਜਵਾਨ ਜਿਹੜੇ ਇਦਾਂ ਦੇ ਨੇ ਜਿਹੜੇ ਕਈ ਸਵਾਲ ਵੀ ਪੁੱਛਣਗੇ, ਉਹ ਇਸ ਵੀਰ ਨੂੰ ਬ- ਜੋ ਸ- ਖਾਸ ਤੌਰ ਤੇ ਸੰਪਰਕ ਵੀ ਕਰ ਸਕਦੇ ਨੇ ਅਤੇ ਖਾਸ ਤੌਰ ਤੇ ਇਸ ਵੀਡੀਓ ਨਾਲ ਇਹਨੂੰ ਸਵਾਲਾਂ ਦੇ ਜਵਾਬ ਵੀ ਦੇ ਸਕਦੇ ਨੇ ਜੇਕਰ ਦੇਣਾ ਚਾਹਣ। ਲੇਕਿਨ ਵੀਰ ਹੋਣਾ ਦਾ ਕਹਿਣਾ, ਦਵਿੰਦਰ ਹੋਣਾ ਦਾ, ਕਿ ਜੇਕਰ ਕਿਸੇ ਨੇ ਵੀ ਇਸ ਦੀ ਹਵਾ ਵੱਲ ਵੇਖਿਆ ਤਾਂ ਹਾਲਾਤ।